ਇੱਕ ਕਿਤਾਬ ਦਾ, ਆਹ ਕਿਤਾਬ ਦਾ ਛੇ ਸੌ ਉਨਾਸੀ ਰੁਪਏ ਪ੍ਰਾਈਸ ਹੈ, ਇੱਕ ਸੌ ਚੌਵੀ ਪੇਜਾਂ ਦਾ ਛੇ ਸੌ ਉਨਾਸੀ ਰੁਪਏ ਖਰਚਾ ਹੈ। ਹੁਣ ਮੈਂ ਤੁਹਾਨੂੰ ਇੱਕ ਕਿਤਾਬ ਦਿਖਾਉਣਾ ਹੈ, ਗੁਰਨਾਮ ਸਿੰਘ ਮੁਕਤਸਰ ਜੀ ਦੀ ਬੜੀ ਖੋਜ ਵਾਲੀ ਕਿਤਾਬ ਹੈ, ਭਾਰਤੀ ਲੋਕ ਨੀਚ ਕਿਵੇਂ ਬਣੇ। ਇਹਦੇ ਪੇਜਾਂ 'ਚ ਤਾਂ ਕੋਈ ਗਿਣਤੀ ਨਹੀਂ, ਤਿੰਨ ਸਾਢੇ ਤਿੰਨ ਕਿਲੋ ਦੀ ਕਿਤਾਬ ਹੋਊਗੀ ਇਹ। ਤੇ ਇਹ ਕਿਤਾਬ ਦਾ ਰੇਟ ਹੈ ਸਿਰਫ ਬਾਰਾਂ ਸੌ ਰੁਪਈਆ। ਜਿਹੜਾ ਬਾਰਾਂ ਸੌ ਪੇਜ ਆ ਉਹਦਾ ਰੇਟ ਹੈ ਬਾਰਾਂ ਸੌ ਰੁਪਈਆ, ਜਿਹਦੇ 'ਚ ਇੱਕ ਸੌ ਚੌਵੀ ਪੇਜ ਆ ਉਹਦਾ ਰੇਟ ਹੈ ਛੇ ਸੌ ਉਨਾਸੀ ਰੁਪਏ। ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਇਆ ਪ੍ਰੀ ਨਰਸਰੀ ਦਾ ਖਰਚਾ ਸਕੂਲਾਂ ਦਾ। ਪਹਿਲੀ ਤੱਕ ਪਹੁੰਚਦਾ ਪਹੁੰਚਦਾ ਢਾਈ ਤੋਂ ਤਿੰਨ ਲੱਖ ਦੇ ਹੇਠ ਮਾਪੇ ਆ ਜਾਂਦੇ ਆ। ਇਹਦਾ ਰੇਟ ਚਾਰ ਸੌ ਪੈਂਹਠ ਰੁਪਏ, ਠੀਕ ਹੈ। ਉਸ ਤੋਂ ਅੱਗੇ ਆ ਜਾਓ ਤੁਸੀਂ, ਕਿਤਾਬਾਂ 'ਚ ਜਾਨ ਦੇਖਿਓ ਕਿੰਨੀ ਕੁ ਹੈ, ਤਿੰਨ ਸੌ ਪੈਂਹਠ ਰੁਪਏ। ਆਹ ਆਹ ਕਿਤਾਬ ਕੀ ਹੈ, ਇਹਦੇ ਚਾਰ ਪੇਜ ਵੀ ਨਹੀਂ ਚੱਜ ਨਾਲ, ਦੋ ਸੌ ਉਨੱਤੀ ਰੁਪਏ। ਇੱਕ ਇੱਕ ਕਲਾਸ ਦਾ, ਤੀਜੀ ਦਾ, ਦੂਜੀ ਦਾ ਸੈੱਟ ਆ ਚਾਰ ਚਾਰ ਹਜ਼ਾਰ ਰੁਪਿਆ, ਤਿੰਨ ਤਿੰਨ ਹਜ਼ਾਰ ਰੁਪਿਆ, ਪੰਜ ਪੰਜ ਹਜ਼ਾਰ ਰੁਪਿਆ ਇਹ ਸੈੱਟ ਆ। ਇਹ ਵੀ ਜਿਹੜੀਆਂ ਕਿਤਾਬਾਂ ਨਾ, ਇਹ ਬਹੁਤ ਮੀਡੀਅਮ ਸਕੂਲਾਂ ਦੀਆਂ। ਇਹ ਸਾਰਾ ਸੈੱਟ ਜੇ ਮੈਂ ਮੈਂ ਤੁਹਾਨੂੰ ਇਹ ਦਾਅਵਾ ਕਰਦਾ, ਲੈ ਸਾਨੂੰ ਕਹਿਣਾ ਤਿਆਰ ਕਰਾਉਣ ਦਾ, ਇਹ ਸਾਰਾ ਸੈੱਟ ਪੰਜ ਤੋਂ ਛੇ ਸੌ ਰੁਪਏ ਦੇ ਵਿੱਚ ਤਿਆਰ ਹੋ ਜੂ, ਠੀਕ ਹੈ। ਇਹ ਪੰਜ ਛੇ ਸੌ ਰੁਪਏ ਤੋਂ ਵੱਧ ਦਾ ਰੇਟ ਹੀ ਹੈ ਨਹੀਂ। ਤੁਸੀਂ ਲੁਧਿਆਣੇ, ਬਠਿੰਡਾ, ਜਲੰਧਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਪਟਿਆਲਾ, ਇਹਨਾਂ ਸਕੂਲਾਂ ਦੇ ਤਾਂ ਦਸ ਦਸ ਹਜ਼ਾਰ, ਅੱਠ ਅੱਠ ਹਜ਼ਾਰ, ਸੱਤ ਸੱਤ ਹਜ਼ਾਰ ਦੇ ਦੂਜੀ ਤੀਜੀ ਦੇ ਸੈੱਟ ਹੈ। ਕਿੱਡੇ ਵੱਡੇ ਪੱਧਰ ਤੇ ਲੁੱਟ ਹੁੰਦੀ ਹੈ। ਜਿਹੜੀ ਚੀਜ਼ ਹਜ਼ਾਰ ਦੀ ਹੈ ਉਹਦਾ ਰੇਟ ਕਿੰਨਾ ਲਿਆ ਜਾਂਦਾ? ਚਾਰ ਹਜ਼ਾਰ, ਪੰਜ ਹਜ਼ਾਰ, ਪੰਜ ਪੰਜ ਗੁਣਾ।
ਆਹ ਸੈੱਟ ਜੀ ਅੜਤਾਲੀ ਸੌ ਪੰਜਾਹ ਰੁਪਏ ਦਾ ਟੋਟਲ, ਇਹ ਹੈਗੀਆਂ ਜੀ ਪੰਜ ਕਿਤਾਬਾਂ ਅੜਤਾਲੀ ਸੌ ਪੰਜਾਹ ਦਾ।
ਹੂੰ
ਔਰ ਮਹਿੰਦਰ ਜੀ, ਮੈਂ ਗੱਲ ਹੋਰ ਕਹਿਣਾ, ਮੈਂ ਇਹ ਗੱਲ ਦਾਅਵੇ ਨਾਲ ਕਹਿਣਾਗਾ, ਜਿਨ੍ਹਾਂ ਦੇ ਦੋ ਬੱਚੇ ਸਕੂਲ ਪੜ੍ਹਦੇ ਆ, ਕੋਈ ਮੰਨੇ ਨਾ ਮੰਨੇ, ਲਗਭਗ ਉਹਨਾਂ ਦੇ ਮਾਪੇ ਲੱਖ ਤੋਂ ਡੇਢ ਲੱਖ ਦੇ ਕਰਜ਼ਾਈ ਹਰ ਸਾਲ ਹੁੰਦੇ ਆ ਅਪ੍ਰੈਲ ਤੇ ਮਈ 'ਚ।
ਹੂੰ ਹੂੰ ਹੁਣ ਇਹ ਕਹਿੰਦੇ ਆ ਕਿ ਸਰਕਾਰੀ ਸਕੂਲਾਂ 'ਚ ਸਿੱਖਿਆ ਮੁਫਤ ਹੈ ਜੀ, ਕਿਤਾਬਾਂ ਮੁਫਤ ਹੈ, ਵਰਦੀ ਮੁਫਤ ਹੈ, ਸਾਰਾ ਕੁਝ ਮੁਫਤ। ਬਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਅਧਿਆਪਕ ਹੈ, ਬਾਰਾਂ ਹਜ਼ਾਰ ਅਧਿਆਪਕ ਹੈ ਨਹੀਂ ਸਕੂਲਾਂ ਦੇ ਵਿੱਚ, ਬਾਰਾਂ ਹਜ਼ਾਰ ਪੋਸਟਾਂ ਖਾਲੀ ਪਈਆਂ। ਜਿਹੜੇ ਮਾਪੇ ਆ ਉਹਨਾਂ ਨੇ ਬੱਚੇ ਆਪਣੇ ਪੜ੍ਹਾਉਣ ਭੇਜਣੇ ਆ, ਜਦੋਂ ਟੀਚਰ ਹੈ ਨਹੀਂ ਉਹਨਾਂ ਨੇ ਵਰਦੀ ਮੁਫਤ, ਕਿਤਾਬਾਂ ਮੁਫਤ ਤੋਂ ਕੀ ਲੈਣਾ ਜਦੋਂ ਕੋਈ ਪੜ੍ਹਾਉਣ ਵਾਲਾ ਹੈ ਨਹੀਂ। ਫਿਰ ਉਹ ਰੁਖ ਕਰਦੇ ਹੈਗੇ ਪ੍ਰਾਈਵੇਟ ਸਕੂਲਾਂ ਵੱਲ। ਪ੍ਰਾਈਵੇਟ ਸਕੂਲ ਫਿਰ ਉਹਨਾਂ ਦੀ ਰੱਜ ਕੇ ਕਰਦੇ ਆ ਲੁੱਟ। ਕਦੇ ਬਿਲਡਿੰਗ ਫੰਡ, ਕਦੇ ਕੋਈ ਹੋਰ ਫੰਡ, ਕਦੇ ਦੂਜੇ ਟੀਚਰਾਂ ਦੇ ਫੰਡ, ਵੱਖੋ ਵੱਖਰੇ ਫੰਡ ਰੱਖੇ ਆ ਉਹਨਾਂ ਨੇ। ਸਿੱਧੀ ਐਡਮਿਸ਼ਨ ਫੀਸ ਨਹੀਂ ਕਹਿੰਦੇ, ਉਹ ਕਹਿੰਦੇ ਆ ਕਿ ਆਹ ਫੰਡ ਤਾਂ ਤੁਹਾਨੂੰ ਦੇਣੇ ਪੈਣਗੇ। ਮਤਲਬ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇੱਕ ਵਾਰ ਨਹੀਂ ਕਈ ਕਈ ਵਾਰ ਜਿਹੜੀ ਆ ਉਹ ਐਡਮਿਸ਼ਨ ਫੀਸ ਮਾਪਿਆਂ ਤੋਂ ਭਰਵਾਈ ਜਾਂਦੀ ਆ, ਹਰ ਸਾਲ ਭਰਵਾਈ ਜਾਂਦੀ ਆ। ਪ੍ਰਾਈਵੇਟ ਸਕੂਲ ਦੀ ਕਿਤਾਬ ਉਸੇ ਦੁਕਾਨ ਤੋਂ ਮਿਲੂਗੀ ਜਿਹੜੀ ਦੁਕਾਨ ਦਾ ਉਹ ਸਕੂਲ ਨਾਲ ਸਮਝੌਤਾ ਹੈ। ਨਰਸਰੀ ਤੋਂ ਬੱਚਾ ਪਹਿਲੀ ਤੱਕ ਪਹੁੰਚਦੇ ਪਹੁੰਚਦੇ ਮਾਪਿਆਂ ਦਾ ਢਾਈ ਤੋਂ ਤਿੰਨ ਲੱਖ ਰੁਪਈਆ ਲੱਗ ਜਾਂਦਾ ਹੈ। ਤੇ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਸਰਕਾਰੀ ਸਕੂਲਾਂ ਦਾ ਪ੍ਰਬੰਧ ਵਧੀਆ ਸੀ ਤਾਂ ਢਾਈ ਲੱਖ ਦੇ ਵਿੱਚ ਤਾਂ ਬੱਚਾ ਗਾਂਹ ਸਾਰੀਆਂ ਕਲਾਸਾਂ ਕਰਕੇ ਆਪਦਾ ਕੋਈ ਕਾਰੋਬਾਰ ਵੀ ਕਰ ਲੈਂਦਾ ਸੀ। ਜੇ ਉਹਨੇ ਕੋਈ ਪੜ੍ਹਨ ਜਾਂ ਅੱਗੇ ਨੌਕਰੀ ਨਹੀਂ ਲੈਣੀ ਤਾਂ ਕੋਈ ਕਾਰੋਬਾਰ ਵੀ ਕਰ ਲੈਂਦਾ ਸੀ।
ਇਹ ਪੜ੍ਹਾਈ ਲੋਕਾਂ ਨੂੰ ਕੋਈ ਚੰਗਾ ਨਾਗਰਿਕ ਬਣਾਉਣ, ਕੋਈ ਬੱਚਿਆਂ ਦਾ ਵਿਕਾਸ ਕਰਨ, ਕੋਈ ਬੱਚਿਆਂ ਨੂੰ ਤਰੱਕੀ ਦੇਣ, ਕੋਈ ਬੱਚਿਆਂ ਨੂੰ ਚੰਗੇ ਲੀਡਰ ਬਣਾਉਣ ਵਾਲੇ ਪਾਸੇ ਨਹੀਂ ਲਿਜਾ ਰਹੀ। ਜਿਹੜੀ ਇਹ ਸਕੂਲਾਂ ਦੀ ਪੜ੍ਹਾਈ ਹੈ, ਇਹ ਸਿਰਫ ਤੇ ਸਿਰਫ ਬਿਜ਼ਨਸ ਹੈ, ਇਹ ਮਾਪਿਆਂ ਦੀ ਲੁੱਟ ਹੈ। ਇੱਕ ਸਕੂਲ ਦੀਆਂ ਵਰਦੀਆਂ ਇੱਕ ਹੀ ਦੁਕਾਨ ਤੋਂ ਮਿਲਣਗੀਆਂ, ਦੂਜੀ ਦੁਕਾਨ ਤੋਂ ਨਹੀਂ ਮਿਲਣਗੀਆਂ। ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚ ਚਲੇ ਜਾਓ, ਕਿਸੇ ਵੀ ਜਗ੍ਹਾ ਤੇ ਚਲੇ ਜਾਓ, ਉੱਥੇ ਤੁਹਾਨੂੰ ਉਸੇ ਦੁਕਾਨ ਤੋਂ ਵਰਦੀ ਲੈਣੀ ਪਊ ਜਿਹੜੀ ਉਹ ਸਕੂਲ ਦੇ ਨਾਲ ਸੈਟਿੰਗ ਹੋਊ।
ਤਾਂ ਰੁਮਾਲ ਵੀ ਹੈ ਜਿਹੜੇ ਉਹ ਸਕੂਲਾਂ ਦੇ ਆਪਣੇ ਆਉਣ ਲੱਗ ਗਏ ਕਿ ਹੈਂਕੀ ਵੀ ਸੰਡੇ, ਮੰਡੇ, ਟਿਊਜ਼ਡੇ ਦੇ ਨਾਲ ਸਕੂਲ ਦਾ ਨਾਮ ਲਿਖਿਆ ਹੁੰਦਾ ਉਹਨਾਂ ਦਾ।
ਬਿਲਕੁਲ, ਇੱਥੋਂ ਤੱਕ ਤੁਸੀਂ ਆ ਗਏ ਆ। ਟੋਪੀ ਸੀ ਸਰਦੀਆਂ ਦੇ ਵਿੱਚ, ਟੋਪੀ ਤੇ ਵੀ ਲੋਗੋ ਹੈ, ਉਹ ਵੀ ਬੰਦਾ ਇਹ ਨਹੀਂ ਕਿ ਤੀਹ ਚਾਲੀ ਰੁਪਈਆਂ ਦੀ ਲੈ ਲੂ, ਜਿਹੜੀ ਸਕੂਲ ਨੇ ਦੁਕਾਨ ਤੋਂ ਕਹਿਤਾ ਡੇਢ ਸੌ, ਦੋ ਸੌ, ਚਾਰ ਸੌ ਦੀ, ਉਹ ਉੱਥੋਂ ਹੀ ਲੈਣੀ ਪੈਣੀ ਹੈ। ਮਤਲਬ ਹਰ ਪੱਖ ਤੋਂ ਲੁੱਟ ਆ, ਪਰ ਸਰਕਾਰ ਚੁੱਪ ਬੈਠੀ ਹੈ। ਜਿਹੜਾ ਆਮ ਮਜ਼ਦੂਰ ਹੈ, ਉਹਦਾ ਤਾਂ ਤੁਸੀਂ ਸਰਕਾਰੀ ਸਕੂਲ ਦਾ ਜਿਹੜਾ ਸਿੱਖਿਆ ਢਾਂਚਾ ਖਤਮ ਕਰਕੇ ਉਹ ਤਾਂ ਤੁਸੀਂ ਉਹ ਵੀ ਅਧਿਕਾਰ ਖੋਹ ਲਿਆ। ਪ੍ਰਾਈਵੇਟ ਸਕੂਲ ਚੋਂ ਪੜ੍ਹਾ ਨਹੀਂ ਸਕਦਾ, ਪੈਂਤੀ ਪੰਜ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਸੈੱਟ ਹੈ, ਪੰਜਾਹ ਪੰਜਾਹ ਹਜ਼ਾਰ ਸਾਲਾਨਾ ਫੀਸ ਹੈ, ਵੈਨਾਂ ਦੇ ਖਰਚੇ ਵੱਖਰੇ ਹੈ। ਸੋ ਜਿਉਂ-ਜਿਉਂ ਸਿੱਖਿਆ ਮਹਿੰਗੀ ਹੋਊਗੀ, ਆਮ ਬੰਦੇ ਦੇ ਵੱਸੋਂ ਦੂਰ ਹੋਊਗੀ। ਇਹਦਾ ਮਕਸਦ ਸਿਰਫ ਇਹੀ ਹੈ ਕਿ ਪੜ੍ਹਾਈ ਚੰਦ ਲੋਕਾਂ ਕੋਲੇ ਰਹਿ ਜੇ, ਬਾਕੀ ਲੋਕ ਸਿੱਖਿਆ ਤੋਂ ਦੂਰ ਰਹਿ ਜਾਣ।
ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਇਸ ਮਹੀਨੇ ਜਿਹੜੇ ਸਕੂਲ ਹੁੰਦੇ ਨੇ ਉਹਨਾਂ ਦੇ ਵਿੱਚ ਦਾਖਲੇ ਸ਼ੁਰੂ ਹੁੰਦੇ ਨੇ। ਜਿਹੜੇ ਜਵਾਕ ਹੈ, ਬੱਚੇ ਹੈ, ਉਹਨਾਂ ਦਾ ਰਿਜ਼ਲਟ ਆ ਜਾਂਦਾ ਤੇ ਉਹ ਅਗਲੀ ਕਲਾਸ ਵਿੱਚ ਹੋ ਜਾਂਦੇ ਆ ਤੇ ਉਹ ਦਾਖਲੇ ਕਰਾਉਣ ਜਾਂਦੇ ਆ। ਪਰ ਉੱਥੇ ਸਵਾਲ ਹਰ ਸਾਲ ਉੱਠਦਾ ਹੈ ਕਿ ਅਪ੍ਰੈਲ ਮਹੀਨੇ ਵਿੱਚ ਜਦੋਂ ਦਾਖਲੇ ਸ਼ੁਰੂ ਹੁੰਦੇ ਆ ਤਾਂ ਉੱਥੇ ਪ੍ਰਾਈਵੇਟ ਸਕੂਲਾਂ ਵੱਲੋਂ ਲੁੱਟ ਬਹੁਤ ਕੀਤੀ ਜਾਂਦੀ ਹੈ। ਮਹਿੰਗੀਆਂ ਕਿਤਾਬਾਂ, ਮਹਿੰਗੀਆਂ ਵਰਦੀਆਂ ਤੇ ਮਹਿੰਗੀਆਂ ਫੀਸਾਂ ਭਰਾਈਆਂ ਜਾਂਦੀਆਂ ਨੇ। ਹਰ ਸਾਲ ਆਵਾਜ਼ ਉੱਠਦੀ ਹੈ, ਪਰ ਉਸ ਤੋਂ ਕੁਝ ਦਿਨਾਂ ਵਿੱਚ ਦਬ ਜਾਂਦੀ ਹੈ। ਅੱਜ ਦੀ ਗੱਲਬਾਤ ਆ ਜਿਹੜੀ ਉਹ ਇਸੇ ਤਰ੍ਹਾਂ ਰਹੇਗੀ, ਕਿਉਂਕਿ ਸਰਕਾਰ ਕਹਿੰਦੀ ਹੈ ਕਿ ਸਿੱਖਿਆ ਕ੍ਰਾਂਤੀ ਪੰਜਾਬ ਵਿੱਚ ਅਸੀਂ ਲੈ ਕੇ ਆਏ ਹਾਂ, ਪਰ ਕੀ ਉਹ ਸਿਰਫ ਸਰਕਾਰੀ ਸਕੂਲਾਂ ਦੀ ਜਿਹੜੀ ਐਡਵਰਟਾਈਜ਼ਮੈਂਟ ਆ ਉਹਦੇ ਵਿੱਚ ਆ ਜਾਂ ਹਕੀਕਤ ਵਿੱਚ ਜਿਹੜੀ ਲੁੱਟ ਹੁੰਦੀ ਆ ਪ੍ਰਾਈਵੇਟ ਸਕੂਲਾਂ ਵੱਲੋਂ ਉਹਨਾਂ ਉੱਤੇ ਵੀ ਕੋਈ ਨਕੇਲ ਕੱਸੀ ਜਾਂਦੀ ਹੈ? ਕਿਉਂਕਿ ਆਵਾਜ਼ ਹਰ ਸਾਲ ਉੱਠਦੀ ਹੈ, ਸਰਕਾਰ ਤੱਕ ਵੀ ਪਹੁੰਚਦੀ ਹੈ, ਪਰ ਪਹੁੰਚੀ ਰਹਿ ਜਾਂਦੀ, ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਹੁੰਦਾ। ਤਾਂ ਅੱਜ ਦੀ ਗੱਲਬਾਤ ਜਿਹੜੀ ਸਾਰੀ ਇਸੇ ਤਰ੍ਹਾਂ ਰਹੇਗੀ। ਸਾਡੇ ਸਟੂਡੀਓ ਦੇ ਵਿੱਚ ਕੁਝ ਕਿਤਾਬਾਂ ਦੇ ਸੈੱਟ ਵੀ ਆ, ਉਹਦੇ ਉੱਤੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕਿਵੇਂ ਦੇਖਦੇ, ਜਿਵੇਂ ਮੈਂ ਗੱਲ ਕੀਤੀ ਕਿ ਅਪ੍ਰੈਲ ਦਾ ਮਹੀਨਾ ਦਾਖਲੇ ਸ਼ੁਰੂ ਹੈ, ਹਰ ਵਾਰ ਆਵਾਜ਼ ਉੱਠਦੀ ਹੈ ਕਿ ਸਕੂਲ ਲੁੱਟ ਕਰਦੇ ਨੇ, ਮਤਲਬ ਮਾਪੇ ਲੁੱਟੇ ਜਾਂਦੇ ਨੇ, ਪਰ ਉਹ ਲੁੱਟੇ ਜਾਂਦੇ ਨੇ, ਉਹਨਾਂ ਉੱਤੇ ਐਕਸ਼ਨ ਕੋਈ ਨਹੀਂ।
ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣਾ ਰਹੀ ਸੀ ਤਾਂ ਦੋ ਗੱਲਾਂ ਦੇ ਉੱਤੇ ਜ਼ੋਰ ਦਿੱਤਾ ਗਿਆ ਸੀ, ਸਿਹਤ ਤੇ ਸਿੱਖਿਆ। ਸਸਤੀ ਸਿੱਖਿਆ, ਸਸਤੀ ਸਿਹਤ ਪ੍ਰਣਾਲੀ, ਜੋ ਵੀ ਲੋੜ ਹੈ, ਇਹ ਦੋ ਚੀਜ਼ਾਂ ਦੇ ਉੱਤੇ ਸਭ ਤੋਂ ਜ਼ਿਆਦਾ ਜ਼ੋਰ ਦਿੱਤਾ ਗਿਆ ਸੀ। ਪਰ ਜੇ ਤੁਸੀਂ ਗਰਾਊਂਡ ਤੇ ਦੇਖੋਗੇ ਤਾਂ ਦੋਵਾਂ ਚੀਜ਼ਾਂ ਉੱਪਰ ਕੋਈ ਬਹੁਤਾ ਕੰਮ ਦਿਖਾਈ ਨਹੀਂ ਦਿੰਦਾ। ਆਮ ਆਦਮੀ ਪਾਰਟੀ ਦੀ ਸਰਕਾਰ ਸਕੂਲ ਆਫ ਐਮੀਨੈਂਸ ਦੇ ਨਾਂ ਤੇ, ਸਕੂਲਾਂ ਦੇ ਵਿੱਚ ਵੱਖੋ ਵੱਖਰੇ ਨੀਂਹ ਪੱਥਰ ਰੱਖਣ ਦੇ ਨਾਂ ਤੇ ਹਦਾਇਤਾਂ ਤਾਂ ਜਾਰੀ ਕਰਦੀ ਰਹਿੰਦੀ ਹੈ, ਪਰ ਸਿੱਖਿਆ ਕ੍ਰਾਂਤੀ ਜਿਹੜਾ ਸ਼ਬਦ ਇਹਨਾਂ ਨੇ ਵਰਤਿਆ, ਕ੍ਰਾਂਤੀ ਦਾ ਮਤਲਬ ਹੁੰਦਾ ਇਨਕਲਾਬ।
ਸਿੱਖ- ਕਰਾ- ਅ, ਇਨਕਲਾਬ ਉਦੋਂ ਆਵੇਗਾ ਜਦੋਂ ਵਾਕਿਆ ਹੀ ਮਾਪਿਆਂ ਦੀ ਲੁੱਟ ਬੰਦ ਹੋਵੇਗੀ। ਹੁਣ ਇਹ ਕਹਿੰਦੇ ਆ ਕਿ ਸਰਕਾਰੀ ਸਕੂਲਾਂ 'ਚ ਸਿੱਖਿਆ ਮੁਫਤ ਹੈ ਜੀ, ਕਿਤਾਬਾਂ ਮੁਫਤ ਹੈ, ਵਰਦੀ ਮੁਫਤ ਹੈ, ਸਾਰਾ ਕੁਝ ਮੁਫਤ ਹੈ। ਬਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਅਧਿਆਪਕ ਹੈ, ਅ, ਬਾਰਾਂ ਹਜ਼ਾਰ ਅਧਿਆਪਕ ਹੈ ਨਹੀਂ ਸਕੂਲਾਂ ਦੇ ਵਿੱਚ, ਬਾਰਾਂ ਹਜ਼ਾਰ ਪੋਸਟਾਂ ਖਾਲੀ ਪਈਆਂ। ਜਿਹੜੇ ਮਾਪੇ ਆ ਉਹਨਾਂ ਨੇ ਬੱਚੇ ਆਪਣੇ ਪੜ੍ਹਾਉਣ ਭੇਜਣੇ ਆ, ਜਦੋਂ ਟੀਚਰ ਹੈ ਨਹੀਂ ਉਹਨਾਂ ਨੇ ਵਰਦੀ ਮੁਫਤ, ਕਿਤਾਬਾਂ ਮੁਫਤ ਤੋਂ ਕੀ ਲੈਣਾ ਜਦੋਂ ਕੋਈ ਪੜ੍ਹਾਉਣ ਵਾਲਾ ਹੈ ਨਹੀਂ। ਫਿਰ ਜਦੋਂ ਸਕੂਲਾਂ 'ਚ ਸਰਕਾਰੀਆਂ 'ਚ ਪ੍ਰਬੰਧ ਨਹੀਂ ਮਿਲਦਾ, ਤੇ ਅੱਜ ਵੀ ਪ੍ਰਬੰਧ ਸਰਕਾਰੀ ਸਕੂਲਾਂ 'ਚ ਉਸ ਤਰੀਕੇ ਦਾ ਨਹੀਂ ਹੈ। ਬਹੁਤੇ ਸਕੂਲਾਂ 'ਚ ਪ੍ਰਿੰਸੀਪਲ ਦੀ ਪੋਸਟ ਨਹੀਂ ਹੈ, ਬਹੁਤੇ ਸਕੂਲਾਂ 'ਚ ਟੀਚਰਾਂ ਦੀਆਂ ਪੋਸਟਾਂ ਨਹੀਂ ਹੈ, ਦੂਜੇ ਸਬਜੈਕਟ ਦਾ ਟੀਚਰ ਦੂਜੇ ਸਬਜੈਕਟ ਦੇ ਬੱਚਿਆਂ ਨੂੰ ਪੜ੍ਹਾ ਰਿਹਾ। ਜਦੋਂ ਇਹ ਚੀਜ਼ਾਂ ਨਹੀਂ ਮਿਲਦੀਆਂ ਫਿਰ ਮਾਪੇ ਕੀ ਕਰਦੇ ਆ, ਕਿਉਂਕਿ ਉਹਨਾਂ ਦੇ ਲਈ ਬੱਚਾ ਉਹਨਾਂ ਦੀ ਸਭ ਤੋਂ ਵੱਡੀ ਦੌਲਤ ਹੁੰਦਾ, ਉਹਨਾਂ ਦਾ ਬੱਚਾ ਉਹਨਾਂ ਦੀ ਸਾਰੀ ਕਮਾਈ ਹੁੰਦਾ, ਤੇ ਉਹ ਫਿਰ ਆਪਣੇ ਬੱਚੇ ਨੂੰ ਵਧੀਆ ਤਰੀਕੇ ਨਾਲ ਪੜ੍ਹਾਉਣ ਲਈ ਫਿਰ ਉਹ ਸੋਚਦੇ ਆ ਕਿ ਜੇ ਮੈਂ ਸਰਕਾਰੀ ਸਕੂਲ 'ਚ ਭੇਜੂੰਗਾ ਉੱਥੇ ਫਲਾਨਾ ਟੀਚਰ ਨਹੀਂ, ਫਲਾਨਾ ਟੀਚਰ ਨਹੀਂ, ਇਹਦੀ ਤਾਂ ਪੜ੍ਹਾਈ ਰਹਿ ਜੂਗੀ। ਫਿਰ ਉਹ ਰੁੱਖ ਕਰਦੇ ਹੈਗੇ ਪ੍ਰਾਈਵੇਟ ਸਕੂਲਾਂ ਵੱਲ। ਪ੍ਰਾਈਵੇਟ ਸਕੂਲ ਫਿਰ ਉਹਨਾਂ ਦੀ ਰੱਜ ਕੇ ਕਰਦੇ ਆ ਲੁੱਟ। ਪੰਜਾਬ ਦੇ ਸਿੱਖਿਆ ਮੰਤਰੀ ਦਾ ਇੱਕ ਵੀ ਬਿਆਨ ਸ- ਜਿਹੜੇ ਆ ਉਹ ਇੱਧਰ ਨਹੀਂ ਆਇਆ ਕਿ ਅਸੀਂ ਸਖਤੀ ਕਰਾਂਗੇ, ਜਿਹੜੇ ਸਕੂਲ ਲੁੱਟ ਕਰਦੇ ਆ ਸਾਡੇ ਕੋਲੇ ਸ਼ਿਕਾਇਤ ਕਰੋ, ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ। ਇਹ ਬਿਆਨ ਜੇ ਆਏ ਵੀ ਹੋਣਗੇ ਤਾਂ ਮਹਿਜ ਜਿਹੜੇ ਫੋਕੇ ਬਿਆਨ ਆ, ਉਹਨਾਂ 'ਚ ਕੋਈ ਤੰਤ ਨਹੀਂ ਹੈ, ਕਿਉਂਕਿ ਪ੍ਰਾਈਵੇਟ ਸਕੂਲਾਂ ਦੀ ਲੁੱਟ ਕਾਂਗਰਸ ਮੌਕੇ ਵੀ ਸੀ, ਅਕਾਲੀ ਦਲ ਮੌਕੇ ਸੀ ਤੇ ਆਮ ਆਦਮੀ ਪਾਰਟੀ ਮੌਕੇ ਵੀ ਉਹ ਲੁੱਟ ਜਾਰੀ ਹੈ। ਲੁੱਟ ਇਸ ਪੱਧਰ ਦੀ ਹੈ ਕਿ ਨਰਸਰੀ ਤੋਂ ਬੱਚਾ ਪਹਿਲੀ ਤੱਕ ਪਹੁੰਚਦੇ ਪਹੁੰਚਦੇ ਮਾਪਿਆਂ ਦਾ ਢਾਈ ਤੋਂ ਤਿੰਨ ਲੱਖ ਰੁਪਇਆ ਲੱਗ ਜਾਂਦਾ ਹੈ। ਤੇ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਸਰਕਾਰੀ ਸਕੂਲਾਂ ਦਾ ਪ੍ਰਬੰਧ ਵਧੀਆ ਸੀ ਤਾਂ ਢਾਈ ਲੱਖ ਦੇ ਵਿੱਚ ਤਾਂ ਬੱਚਾ ਗਾਂਹ ਸਾਰੀਆਂ ਕਲਾਸਾਂ ਕਰਕੇ ਆਪਦਾ ਕੋਈ ਕਾਰੋਬਾਰ ਵੀ ਕਰ ਲੈਂਦਾ ਸੀ। ਜੇ ਉਹਨੇ ਕੋਈ ਪੜ੍ਹਨ ਜਾਂ ਅੱਗੇ ਨੌਕਰੀ ਨਹੀਂ ਲੈਣੀ ਤਾਂ ਕੋਈ ਕਾਰੋਬਾਰ ਵੀ ਕਰ ਲੈਂਦਾ ਸੀ, ਕਿਉਂਕਿ ਦਸਵੀਂ ਬਾਰ੍ਹਵੀਂ ਤੱਕ ਪੜ੍ਹਾਈ ਫਰੀ ਸੀ, ਗਾਂਹ ਕਾਲਜ ਸਰਕਾਰੀ ਸੀ, ਉਹਨਾਂ ਦੀ ਪੜ੍ਹਾਈ ਫਰੀ ਸੀ, ਤਾਂ ਉਹਦਾ ਖਰਚਾ ਬਹੁਤਾ ਨਹੀਂ ਆਉਂਦਾ ਸੀ। ਪਰ ਹੁਣ ਜੋ ਚੱਲ ਰਿਹਾ, ਜਿਸ ਤਰੀਕੇ ਦਾ ਹੁਣ ਚੱਲ ਰਿਹਾ, ਹੁਣ ਤਾਂ ਤੁਸੀਂ ਨਰਸਰੀ 'ਚ ਬੱਚਾ ਐਡਮਿਸ਼ਨ ਕਰਾਉਣ ਜਾਓ, ਨਰਸਰੀ ਤੋਂ ਥੱਲੇ ਹੀ ਪ੍ਰੀ ਨਰਸਰੀ ਇੱਕ, ਉਹਦੇ 'ਚ ਕਰਵਾਉਣ ਜਾਓ, ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਇਆ ਪ੍ਰੀ ਨਰਸਰੀ ਦਾ ਖਰਚਾ ਸਕੂਲਾਂ ਦਾ, ਠੀਕ ਹੈ। ਜੇ ਤੁਸੀਂ ਉਸ ਤੋਂ ਥੋੜ੍ਹਾ ਜਿਹਾ ਅ, ਪਲਾ- ਅ, ਪਹਿਲੀ ਦੇ ਵਿੱਚ ਆ ਜਾਓ ਤਾਂ ਲੱਖ ਲੱਖ ਰੁਪਇਆ ਸਾਲ ਦਾ ਖਰਚਾ ਪਹਿਲੀ ਕਲਾਸ ਦੇ ਬੱਚਿਆਂ ਦਾ, ਫਸਟ ਕਲਾਸ ਜਿਹਨੂੰ ਕਹਿ ਦਿੰਦੇ ਆ। ਪਹਿਲੀ ਤੱਕ ਪਹੁੰਚਦਾ ਪਹੁੰਚਦਾ ਢਾਈ ਤੋਂ ਤਿੰਨ ਲੱਖ ਦੇ ਹੇਠ ਮਾਪੇ ਆ ਜਾਂਦੇ ਆ। ਹੁਣ ਸਕੂਲਾਂ ਦੀ ਲੁੱਟ ਕਿੰਨੇ ਵੱਡੇ ਪੱਧਰ ਦੇ ਉੱਤੇ ਹੈ, ਉਹਦੇ ਲਈ ਆਪਾਂ ਜਿਵੇਂ ਗੱਲ ਕੀਤੀ ਕਿ ਕਿਤਾਬਾਂ ਦੇ ਸੈੱਟ ਲਿਆ ਕੇ ਰੱਖਿਆ, ਇਹ ਕਿਤਾਬਾਂ ਦੇ ਸੈੱਟ ਤੇ ਵੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਐਡਮਿਸ਼ਨ ਤੇ ਗੱਲ ਕਰ ਲਈਏ। ਐਡਮਿਸ਼ਨ ਦਾ ਮਤਲਬ ਕੀ ਹੁੰਦਾ? ਦਾਖਲਾ। ਦਾਖਲਾ ਜਦੋਂ ਬੱਚੇ ਨੇ ਇੱਕ ਵਾਰ ਸਕੂਲ 'ਚ ਲੈ ਲਿਆ, ਮਤਲਬ ਉਹ ਲੈ ਲਿਆ। ਪਰ ਸਕੂਲ ਕੀ ਕਰਦੇ ਆ, ਕਦੇ ਬਿਲਡਿੰਗ ਫੰਡ, ਕਦੇ ਕੋਈ ਹੋਰ ਫੰਡ, ਕਦੇ ਅ, ਬ- ਅ, ਦੂਜੇ ਟੀਚਰਾਂ ਦੇ ਫੰਡ, ਵੱਖੋ ਵੱਖਰੇ ਫੰਡ ਰੱਖੇ ਆ ਉਹਨਾਂ ਨੇ। ਸਿੱਧੀ ਐਡਮਿਸ਼ਨ ਫੀਸ ਨਹੀਂ ਕਹਿੰਦੇ, ਉਹ ਕਹਿੰਦੇ ਆ ਕਿ ਆਹ ਫੰਡ ਤਾਂ ਤੁਹਾਨੂੰ ਦੇਣੇ ਪੈਣਗੇ। ਮਤਲਬ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇੱਕ ਵਾਰ ਨਹੀਂ, ਕਈ ਕਈ ਵਾਰ ਜਿਹੜੀ ਆ ਉਹ ਐਡਮਿਸ਼ਨ ਫੀਸ ਮਾਪਿਆਂ ਤੋਂ ਭਰਵਾਈ ਜਾਂਦੀ ਆ, ਹਰ ਸਾਲ ਭਰਵਾਈ ਜਾਂਦੀ ਆ। ਫਿਰ ਫੀਸਾਂ ਇੰਨੀਆਂ ਜ਼ਿਆਦਾ ਕਿ ਮਾੜੇ ਬੰਦੇ ਦੇ ਵੱਸ ਦੀ ਗੱਲ ਨਹੀਂ ਰਹਿ ਜਾਂਦੀ, ਠੀਕ ਹੈ। ਹੁਣ ਕੋਈ ਕਈ ਲੋਕ ਇੱਥੇ ਤਰਕ ਦਿੰਦੇ ਆ ਕਿ ਫਿਰ ਜੀ ਜੇ ਮਹਿੰਗੇ ਸਕੂਲਾਂ 'ਚ ਪੜ੍ਹਾਉਣਾ ਤਾਂ ਖਰਚਾ ਵੀ ਝੱਲਣਾ ਪਊਗਾ। ਇਹ ਨਹੀਂ ਹੁੰਦਾ, ਸਰਕਾਰ ਨੂੰ ਇਹ 'ਤੇ ਨਕੇਲ ਕੱਸਣੀ ਚਾਹੀਦੀ ਹੈ। ਇੱਕ ਜਿਹੜੀ ਹੈ ਉਹ ਸ਼੍ਰੇਣੀ ਬਣਾਉਣੀ ਚਾਹੀਦੀ ਹੈ ਕਿ ਪਹਿਲੀ ਕਲਾਸ ਦਾ ਖਰਚਾ ਦਸ ਹਜ਼ਾਰ ਤੋਂ ਵੱਧ ਨਹੀਂ ਹੋਵੇਗਾ, ਦੂਜੀ ਕਲਾਸ ਦਾ ਖਰਚਾ ਪੰਦਰਾਂ ਹਜ਼ਾਰ ਤੋਂ ਵੱਧ ਨਹੀਂ ਹੋਵੇਗਾ। ਇਹ ਸ਼੍ਰੇਣੀ ਬਣਾਉਣੀ ਪਵੇਗੀ, ਪਰ ਨਹੀਂ ਬਣਾਉਂਦੀ ਸਰਕਾਰ, ਕਿਉਂਕਿ ਬਹੁਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਰਕਾਰ ਦੇ ਲੀਡਰਾਂ ਦੇ ਹਿੱਸੇ ਆ, ਚਾਹੇ ਉਹ ਪਿਛਲੀਆਂ ਸਰਕਾਰਾਂ ਹੋਣ ਚਾਹੇ ਹੁਣ, ਜਾਂ ਫਿਰ ਇਹ ਪ੍ਰਾਈਵੇਟ ਸਕੂਲ ਸਰਕਾਰਾਂ ਨੂੰ ਪੈਸੇ ਚੜਾਉਂਦੇ ਆ, ਤਾਂ ਜਿਹਦੇ ਕਰਕੇ ਇਹ ਪ੍ਰਾਈਵੇਟ ਪ੍ਰਾਈਵੇਟ ਸਕੂਲ ਰੱਜਵੀਂ ਲੁੱਟ ਕਰਦੇ ਆ। ਹੁਣ ਜੇ ਆਪਾਂ ਕਿਤਾਬਾਂ ਤੇ ਆ ਜਾਈਏ, ਪਹਿਲਾਂ ਫੀਸਾਂ 'ਚ ਲੁੱਟ, ਫਿਰ ਕਿਤਾਬਾਂ। ਪ੍ਰਾਈਵੇਟ ਸਕੂਲ ਦੀ ਕਿਤਾਬ ਉਸੇ ਦੁਕਾਨ ਤੋਂ ਮਿਲੂਗੀ ਜਿਹੜੀ ਦੁਕਾਨ ਦਾ ਉਹ ਸਕੂਲ ਨਾਲ ਸਮਝੌਤਾ ਹੈ। ਦੂਜੀ ਦੁਕਾਨ ਤੋਂ, ਜਿਵੇਂ ਤੁਸੀਂ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚੋਂ ਕੋਈ ਦਵਾਈ ਲੈ ਲਓ, ਉਹ ਉਸੇ ਮੈਡੀਕਲ ਹਾਲ ਤੋਂ ਮਿਲੇਗੀ ਜਿਹੜਾ ਉਸ ਹਸਪਤਾਲ ਦੇ ਵਿੱਚ ਹੈ। ਨਹੀਂ ਤੁਸੀਂ ਜ਼ੋਰ ਲਾ ਲਓ, ਤੁਹਾਨੂੰ ਕਿਸੇ ਦੂਜੇ ਸ਼ਹਿਰ ਜਾਂ ਦੂਜੀ ਜਿਹੜੀ ਮੈਡੀਕਲ ਦੀ ਦੁਕਾਨ ਆ ਉਹ ਤੋਂ ਦਵਾਈ ਨਹੀਂ ਮਿਲੇਗੀ, ਕਿਉਂਕਿ ਉਹਨਾਂ ਨੇ ਜਿਹੜੀਆਂ ਫਾਰਮਾ ਕੰਪਨੀਆਂ ਉਹ ਡਾਕਟਰ ਕੋਲੇ ਆਉਂਦੀਆਂ ਕਿ ਦੱਸੋ ਜੀ ਤੁਹਾਡੇ ਨਾਂ ਤੇ ਕਿਹੜਾ ਬ੍ਰਾਂਡ ਬਣਾ ਦਈਏ, ਤੇ ਉਹ ਫਿਰ ਤੁਹਾਡੇ ਤੋਂ ਹੀ ਮਿਲੇਗਾ। ਉਹ ਕਮਿਸ਼ਨ ਚੱਕਦੇ ਆ। ਦਵਾਈ ਮੰਨ ਲਓ ਸੌ ਰੁਪਏ ਦੀ ਹੈ ਪ੍ਰਿੰਟ ਰੇਟ, ਡਾਕਟਰ ਨੂੰ ਪੈਂਦੀ ਆ ਉਹ ਦਸ ਜਾਂ ਪੰਦਰਾਂ ਰੁਪਈਆਂ ਦੀ, ਬਾਕੀ ਸਾਰਾ ਕਮਿਸ਼ਨ ਜਿਹੜਾ ਉਹ ਡਾਕਟਰ ਖਾਂਦਾ। ਉਸ ਤੋਂ ਅੱਗੇ ਜਿਹੜੇ ਹੁਣ ਇਹ ਸਕੂਲ ਹੈ, ਇਹਨਾਂ ਨੇ ਵੀ ਉਹੀ ਕੰਮ ਕੀਤਾ। ਜਿਹੜੀਆਂ ਕਿਤਾਬਾਂ ਦਾ ਸੈੱਟ ਹੈ, ਇਹ ਜਿੱਥੋਂ ਸਕੂਲ ਚਾਹੇਗਾ, ਜਿਹੜੀ ਦੁਕਾਨ ਨਾਲ ਉਹਦਾ ਟਾਈ ਅਪ ਹੈ, ਜਾਂ ਦੁਕਾਨਾਂ ਵਾਲਿਆਂ ਨਾਲ ਵੀ ਇਹ ਗੱਲ ਹੁੰਦੀ ਹੈ ਕਿ ਜਿਹੜੇ ਪਬਲਿਸ਼ਰ ਆ ਉਹ ਸਕੂਲ ਦੇ ਵਿੱਚ ਆਉਂਦੇ ਆ ਜੀ, ਆਹ ਸਾਡੇ ਤੋਂ ਛਪਵਾਓ ਦੁਕਾਨ ਕਿਤਾਬਾਂ ਤੇ ਅਸੀਂ ਤੁਹਾਨੂੰ ਇੰਨਾ ਕਮਿਸ਼ਨ ਦੇ ਦਿਆਂਗੇ। ਤਾਂ ਉਹ ਸਕੂਲਾਂ ਵਾਲੇ ਦੁਕਾਨ ਵਾਲੇ ਨਾਲ ਗੱਲ ਕਰਦੇ ਆ ਕਿ ਸਾਨੂੰ ਮਿਲਣਾ ਪਚਾਸੀ ਜਾਂ ਅੱਸੀ ਜਾਂ ਸੱਠ ਜਾਂ ਸੱਤਰ, ਜੋ ਵੀ, ਪੰਜ ਪਰਸੈਂਟ ਤੇਰਾ ਹੋਊਗਾ, ਤੂੰ ਕੱਲੀਆਂ ਵੇਚਣੀਆਂ ਬਹਿ ਕੇ, ਠੀਕ ਹੈ। ਇਸ ਤਰੀਕੇ ਦੇ ਨਾਲ ਇਹ ਲੁੱਟ ਹੁੰਦੀ ਹੈ।
ਉੱਤੇ ਪਿਛਲੇ ਸਮੇਂ ਵਿੱਚ ਇਹ ਹੁੰਦਾ ਸੀਗਾ ਕਿ ਜਿਹੜੇ ਬੋਰਡ ਦਾ ਸਕੂਲ ਹੈ, ਅਕਸਰ ਉੱਤੇ ਲਿਖਿਆ ਹੁੰਦਾ ਕਿ ਆਹ ਬੋਰਡ ਹੈ, ਆਹ ਬੋਰਡ ਹੈ, ਉਹ ਬੋਰਡ ਦੇ ਵੱਲੋਂ ਕਿਤਾਬਾਂ ਜਾਰੀ ਹੁੰਦੀਆਂ ਸੀ। ਪਰ ਪਿਛਲੇ ਕੁਝ ਸਾਲਾਂ ਤੋਂ ਇਹ ਚੱਲ ਰਿਹਾ ਕਿ ਪਬਲਿਸ਼ਰਾਂ ਦੇ ਹਰ ਇੱਕ ਕਿਤਾਬ ਦੇ ਉੱਤੇ ਲਿਖਿਆ ਹੁੰਦਾ ਕਿ ਪਬਲਿਸ਼ ਬਾਏ ਆ, ਪਬਲਿਸ਼ ਬਾਏ ਆ, ਵੀ ਪਬਲਿਸ਼ਰ ਲਿਆਂਦੇ ਆਪਣੇ।
ਬਿਲਕੁਲ, ਤੁਸੀਂ ਇਹ ਬਹੁਤ ਵਧੀਆ ਗੱਲ ਕੀਤੀ ਹੈ ਕਿ ਬੋਰਡ ਅੱਜ ਵੀ ਦਸਵੀਂ ਤੇ ਬਾਰ੍ਹਵੀਂ ਦੀ ਕਿਤਾਬ, ਬੋਰਡ ਦੀ ਜਿਹੜੀ ਕਿਤਾਬ ਹੈ, ਉਹ ਕਿਤਾਬਾਂ ਦਾ ਰੇਟ ਪਹਿਲੀ ਤੇ ਦੂਜੀ ਦੀਆਂ ਕਿਤਾਬਾਂ ਨਾਲੋਂ ਸਸਤਾ ਹੈ, ਕਿਉਂਕਿ ਕਿਤਾਬਾਂ ਇੱਕ ਹੈ, ਸਾਰਿਆਂ ਦੀਆਂ ਇੱਕ ਹੈ। ਹੁਣ ਬੋਰਡ ਸੇਮ ਹੈ, ਸਰਕਾਰ ਜੇ ਹਦਾਇਤ ਕਰੇ ਕਿ ਇੱਕ ਬੋਰਡ ਦੀਆਂ ਇੱਕੋ ਜਿਹੀਆਂ ਕਿਤਾਬਾਂ ਆਉਣਗੀਆਂ ਤਾਂ ਕਿੰਨਾ ਬਚਤ ਹੋ ਸਕਦੀ ਹੈ ਕਿ ਉਹ ਜਿੱਥੋਂ ਮਰਜ਼ੀ ਖਰੀਦੂ, ਜਿਹੜੀ ਦੁਕਾਨ ਉਹਨੂੰ ਸਸਤਾ ਰੇਟ ਦੇਊਗੀ ਉਹ ਉਹ ਦੁਕਾਨ ਤੋਂ ਖਰੀਦੂਗੀ। ਜਦੋਂ ਬੋਰਡ ਇੱਕ ਹੈ, ਪਬਲਿਸ਼ਰ ਵੱਖਰੇ ਵੱਖਰੇ ਹੈ, ਬਸ ਉਹ 'ਚ ਵੀ ਇਹ ਕੋਈ ਫਰਕ ਨਹੀਂ। ਜਿਹੜੀ ਇੱਕ ਜਿਹੜਾ ਪਬਲੀਕੇਸ਼ਨ ਵਾਲਾ ਉਹਨੇ ਪਿਛਲੇ ਪੇਜ ਤੇ ਯਾਨੀ ਕਿ ਜਿਹੜਾ ਆਖਰੀ ਲੈਸਨ ਬਣਾਇਆ, ਦੂਜਾ ਉਹਨੂੰ ਪਹਿਲਾਂ ਬਣਾ ਦਿੰਦਾ, ਤੀਜਾ ਉਹਨੂੰ ਵਿਚਾਲੇ ਲਾ ਦਿੰਦਾ, ਤਾਂ ਉਹ ਇਸ ਤਰੀਕੇ ਨਾਲ ਕਰਦੇ ਆ। ਹੁਣ ਜਿਹੜੀਆਂ ਕਿਤਾਬਾਂ ਦੀ ਮੈਂ ਤੁਹਾਨੂੰ ਰੇਟ ਦੀ ਗੱਲ ਦਿਖਾਵਾਂ, ਆ ਇੱਕ ਕਿਤਾਬ ਕਲਾਸ ਦਾ ਕਿਸੇ ਦਾ ਸੈੱਟ ਹੈ, ਮੈਂ ਸਕੂਲ ਦਾ ਨਾਮ ਜਿਹੜਾ ਉਹ ਨਹੀਂ ਲਵਾਂਗਾ, ਤੇ ਇੱਕ ਕਲਾਸ ਦਾ ਸੈੱਟ ਹੈ ਜਿਹਦਾ ਇੱਕ ਕਿਤਾਬ ਦਾ, ਆਹ ਕਿਤਾਬ ਦਾ ਛੇ ਸੌ ਉਨਾਸੀ ਰੁਪਏ ਪ੍ਰਾਈਸ ਹੈ।
ਹਾਂ ਹਾਂ, ਉਹ ਦੇਖੋ।
ਤੁਸੀਂ ਦੇਖੋ ਇਹ 'ਚ ਛੇ ਸੌ ਉਨਾਸੀ ਪੇਜ ਵੀ ਨਹੀਂ ਹੋਣੇ।
ਪੇਜ ਪੇਜ ਵੀ ਆਪਾਂ ਦੱਸ ਦਿੰਦੇ ਹਾਂ ਕਿ ਕਿੰਨੇ ਲਿਖੇ ਹੋਏ ਨੇ ਇਹਦੇ ਤੇ, ਲਗਭਗ
ਪੇਜ ਅੰਤ ਦੇ ਵਿੱਚ ਲਿਖਿਓ ਇੱਕ ਸੌ ਅਠਾਰਾਂ ਪੇਜ ਹੈ, ਇੱਕ ਸੌ ਵੀਹ ਪੇਜ ਮੰਨ ਲਓ, ਚਲੋ ਜਿਲਦ ਲਗਾ ਕੇ ਇੱਕ ਸੌ ਚੌਵੀ ਪੇਜ ਮੰਨ ਲਓ, ਇੱਕ ਸੌ ਚੌਵੀ ਪੇਜਾਂ ਦਾ ਛੇ ਸੌ ਉਨਾਸੀ ਰੁਪਏ ਖਰਚਾ ਹੈ।
ਇੱਕ ਸੌ ਅਠਾਰਾਂ ਪੇਜ।
ਹੁਣ ਮੈਂ ਤੁਹਾਨੂੰ ਇੱਕ ਕਿਤਾਬ ਦਿਖਾਉਣਾ ਹੈ ਗੁਰਨਾਮ ਸਿੰਘ ਮੁਕਤਸਰ ਜੀ ਦੀ, ਬੜੀ ਖੋਜ ਵਾਲੀ ਕਿਤਾਬ ਹੈ, ਭਾਰਤੀ ਲੋਕ ਨੀਚ ਕਿਵੇਂ ਬਣੇ।
ਇਹਦੇ ਪੇਜਾਂ 'ਚ ਤਾਂ ਕੋਈ ਗਿਣਤੀ ਨਹੀਂ, ਤਿੰਨ ਸਾਢੇ ਤਿੰਨ ਕਿਲੋ ਦੀ ਕਿਤਾਬ ਹੋਊਗੀ ਇਹ। ਤੇ ਇਹ ਕਿਤਾਬ ਦਾ ਰੇਟ ਹੈ ਸਿਰਫ ਬਾਰਾਂ ਸੌ ਰੁਪਈਆ। ਇਹਦਾ ਮਤਲਬ ਬਰਾਬਰ ਕੀ, ਇਹਦੇ ਵਿੱਚ ਤੁਸੀਂ ਨੇੜੇ ਤੇੜੇ ਵੀ ਨਹੀਂ ਦਿਖਾ ਸਕਦੇ।
ਇਹ ਤਾਂ ਬਰਾਬਰ ਬਰਾਬਰ ਰੱਖ ਕੇ ਦਿਖਾ ਦੋ।
ਇਹਦੇ ਵਿੱਚ ਵੀ ਪਾ ਦਈਏ,
ਮੋਟੀ ਮੋਟੀ ਜਿਲਦ ਨਾਲ ਵੀ ਪਤਲੀ ਹੈ ਜੀ ਇਹ ਤਾਂ, ਇਹਦੀ ਜਿਲਦ ਮੋਟੀ, ਇਹਦੀ ਜਿਲਦ ਵੀ ਜਿਲਦ ਜਿੰਨੀ ਤੇ ਕਿਤਾਬ ਹੀ ਨਹੀਂ।
ਜਿਲਦ ਨਾਲ ਵੀ ਬਦਲੀ ਹੈ, ਜਿਲਦ ਜਿੰਨੀ ਹੈ। ਤਾਂ ਆਹ ਤੁਸੀਂ ਦੇਖੋ, ਇਹ ਛੇ ਸੌ ਉਨਾਸੀ ਰੁਪਈਆਂ ਦੀ ਇਸੇ ਕਲਾਸ ਦੀ ਆਹ ਕਿਤਾਬ ਹੈ ਜਿਹੜੀ, ਇਹਦਾ ਰੇਟ ਇਹਦਾ ਰੇਟ ਇੱਥੇ ਅਗਲੀ ਸਾਈਡ ਦੇਖ ਲੈਂਦੇ।
ਅਗਲੀ ਸਾਈਡ ਹੋਏਗਾ,
ਨਹੀਂ, ਇੱਥੇ ਨਹੀਂ ਲਿਖਿਆ, ਚਲੋ ਅਗਲੀ ਕਿਤਾਬ ਦੇਖ ਲੈਂਦੇ ਹਾਂ। ਆਹ ਕਿਤਾਬ ਹੈ ਜੀ ਮੈਥ ਦੀ, ਇਹਦਾ ਰੇਟ ਚਾਰ ਸੌ ਪੈਂਹਠ ਰੁਪਏ, ਠੀਕ ਹੈ। ਉਸ ਤੋਂ ਅੱਗੇ ਆ ਜਾਓ, ਤੁਸੀਂ ਕਿਤਾਬਾਂ 'ਚ ਜਾਨ ਦੇਖਿਓ ਕਿੰਨੀ ਕੁ ਹੈ, ਤਿੰਨ ਸੌ ਪੈਂਹਠ ਰੁਪਏ, ਠੀਕ ਹੈ। ਉਸ ਤੋਂ ਅੱਗੇ ਆ ਜਾਓ, ਆਹ ਆਹ ਕਿਤਾਬ ਕੀ ਹੈ, ਇਹਦੇ ਚਾਰ ਪੇਜ ਵੀ ਨਹੀਂ ਚੱਜ ਨਾਲ, ਦੋ ਸੌ ਉਨੱਤੀ ਰੁਪਏ ਆਹ ਰੇਟ ਹੈ। ਇਹ ਇੱਕ ਕਲਾਸ ਦਾ ਸੈੱਟ ਹੈ।
ਤੇ
ਉਸ ਤੋਂ
ਆਹ ਥਰਡ ਥਰਡ ਕਲਾਸ ਦੀਆਂ ਕਿਤਾਬਾਂ ਜੀ
ਆਪਾਂ ਦੱਸ ਦਈਏ ਕਿ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿਤਾਬ ਦੀ, ਇਹਦੇ ਬਾਰਾਂ ਸੌ ਛਿਹੱਤਰ ਪੇਜ ਨੇ ਇਹਦੇ ਵਿੱਚ।
ਆਹ ਹਾਂਜੀ ਬਾਰਾਂ ਸੌ ਛਿਹੱਤਰ ਪੇਜਾਂ ਦਾ ਰੇਟ ਤਾਂ ਬਾਰਾਂ ਸੌ ਰੁਪਈਆ ਹੈ।
ਹਾਂ, ਮਤਲਬ ਦਸ ਗੁਣਾ ਵੱਧ ਪੇਜ ਨੇ। ਉਹ ਚ ਇੱਕ ਸੌ ਵੀਹ ਆਪਾਂ ਦੇਖੇ ਆ, ਇਹਦੇ ਵਿੱਚ ਬਾਰਾਂ ਸੌ ਪੇਜ ਨੇ।
ਹਾਂ, ਜਿਹੜਾ ਬਾਰਾਂ ਸੌ ਪੇਜ ਆ ਉਹਦਾ ਰੇਟ ਆ ਬਾਰਾਂ ਸੌ ਰੁਪਈਆ, ਜਿਹਦੇ ਚ ਇੱਕ ਸੌ ਚੌਵੀ ਪੇਜ ਆ ਉਹਦਾ ਰੇਟ ਆ ਛੇ ਸੌ ਉਨਾਸੀ ਰੁਪਈਏ।
ਉਹ ਇੱਕ ਰੁਪਏ ਦਾ ਪੇਜ ਹੈ, ਉਹ ਪੈ ਗਿਆ ਲਗਭਗ ਪੰਜ ਰੁਪਏ ਦਾ ਪੇਜ।
ਬਿਲਕੁਲ। ਆਹ ਕਿਤਾਬ ਥਰਡ ਕਲਾਸ ਦੀਆਂ ਕਿਤਾਬਾਂ ਹੈ, ਤਿੰਨ ਸੌ ਉਨੱਤੀ, ਯਾਨੀ ਕਿ ਇੱਕ ਇੱਕ ਕਲਾਸ ਦਾ ਜੇ ਸੈੱਟ ਲਾਉਣਾ ਹੈ ਤਿੰਨ ਸੌ ਪੰਜ, ਇੱਕ ਇੱਕ ਕਲਾਸ ਦਾ, ਤੀਜੀ ਦਾ, ਦੂਜੀ ਦਾ ਸੈੱਟ ਆ ਚਾਰ ਚਾਰ ਹਜ਼ਾਰ ਰੁਪਈਆ, ਤਿੰਨ ਤਿੰਨ ਹਜ਼ਾਰ ਰੁਪਈਆ, ਪੰਜ ਪੰਜ ਹਜ਼ਾਰ ਰੁਪਈਆ ਇਹ ਸੈੱਟ ਆ।
ਤਿੰਨ ਸੌ ਪੰਜ ਰੁਪਏ
ਇਹ ਵੀ ਜਿਹੜੀਆਂ ਕਿਤਾਬਾਂ ਨਾ, ਇਹ ਬਹੁਤ ਮੀਡੀਅਮ ਸਕੂਲਾਂ ਦੀਆਂ, ਜਿਹੜੇ ਇਦੋਂ ਉੱਪਰ ਸਕੂਲ ਹੈ, ਵੱਡੇ ਸ਼ਹਿਰਾਂ ਦੇ ਸਕੂਲ ਹੈ।
ਕਿਉਂਕਿ ਆਪਾਂ ਆਪਣੇ ਸ਼ਹਿਰ ਦੇ ਵਿੱਚੋਂ ਇਕੱਠੀਆਂ ਕੀਤੀਆਂ। ਜੇ ਆਪਾਂ ਵੱਡੇ ਸ਼ਹਿਰ ਬਠਿੰਡੇ ਜਾ ਵੜੀਏ, ਲੁਧਿਆਣੇ ਜਾ ਵੜੀਏ, ਉੱਥੇ ਸਕੂਲ ਵੀ ਪੰਜ ਪੰਜ ਗੁਣਾ ਮਹਿੰਗੇ ਨੇ।
ਬਿਲਕੁਲ, ਤੁਸੀਂ ਲੁਧਿਆਣੇ, ਬਠਿੰਡਾ, ਜਲੰਧਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਪਟਿਆਲਾ, ਇਹਨਾਂ ਸਕੂਲਾਂ ਦੇ ਤਾਂ ਦਸ ਦਸ ਹਜ਼ਾਰ, ਅੱਠ ਅੱਠ ਹਜ਼ਾਰ, ਸੱਤ ਸੱਤ ਹਜ਼ਾਰ ਦੇ ਦੂਜੀ ਤੀਜੀ ਦੇ ਸੈੱਟ ਹੈ। ਕਿੱਡੇ ਵੱਡੇ ਪੱਧਰ ਤੇ ਲੁੱਟ ਹੁੰਦੀ ਹੈ। ਇਹ ਸਾਰਾ ਸੈੱਟ ਜੇ ਮੈਂ ਮੈਂ ਤੁਹਾਨੂੰ ਇਹ ਦਾਅਵਾ ਕਰਦਾ, ਲੈ ਸਾਨੂੰ ਕਹਿਣਾ ਤਿਆਰ ਕਰਾਉਣ ਦਾ, ਇਹ ਸਾਰਾ ਸੈੱਟ ਪੰਜ ਤੋਂ ਛੇ ਸੌ ਰੁਪਏ ਦੇ ਵਿੱਚ ਤਿਆਰ ਹੋ ਜੂਗਾ, ਠੀਕ ਹੈ। ਇਹ ਪੰਜ ਛੇ ਸੌ ਰੁਪਏ ਤੋਂ ਵੱਧ ਦਾ ਰੇਟ ਹੀ ਹੈ ਨਹੀਂ। ਤੁਸੀਂ ਕਿਸੇ ਆਹ ਪ੍ਰਿੰਟਿੰਗ ਪ੍ਰੈਸ ਵਾਲੇ ਕੋਲੇ ਆ ਕਿਤਾਬ ਲੈ ਜਾਂਦੇ ਆ, ਉਹਨੂੰ ਕਹਿੰਦੇ ਆ ਵੀ ਇਹ ਸੌ ਕਿਤਾਬ ਛਾਪ ਦੇ, ਠੀਕ ਹੈ। ਉਹ ਵੱਧ ਤੋਂ ਵੱਧ ਇਹਦੇ ਪੰਜਾਹ ਲਓ, ਸੱਠ ਲਓ, ਸੱਤਰ ਲਓ, ਇਹ ਤੋਂ ਵੱਧ ਉਹ ਲੈਂਦਾ ਨਹੀਂ, ਠੀਕ ਹੈ। ਜਿਹੜੀ ਚੀਜ਼ ਪੰਜ ਪੰਜ ਛੇ ਛੇ ਸੌ, ਸੱਤ ਸੱਤ, ਚਲੋ ਹਜ਼ਾਰ ਵੀ ਮੰਨੋ, ਜਿਹੜੀ ਚੀਜ਼ ਹਜ਼ਾਰ ਦੀ ਹੈ ਉਹਦਾ ਰੇਟ ਕਿੰਨਾ ਲਿਆ ਜਾਂਦਾ? ਚਾਰ ਹਜ਼ਾਰ, ਪੰਜ ਹਜ਼ਾਰ, ਪੰਜ ਪੰਜ ਗੁਣਾ। ਫਿਰ ਇਹ ਕਿਤਾਬਾਂ ਤੇ ਆ ਤੁਸੀਂ ਕੀ ਕਹਿ ਰਹੇ ਸੀ?
ਆ ਸਾਢੇ ਤਿੰਨ ਸੌ ਦੀ ਕਿਤਾਬ ਆ ਜੀ। ਇਹ ਥਰਡ ਕਲਾਸ ਦਾ ਸੈੱਟ ਇੱਕ ਨਾਰਮਲ ਸਕੂਲ ਦਾ ਬੱਤੀ ਸੌ ਤੇ ਕੁਛ ਰੁਪਈਆਂ ਦਾ ਇਹ ਆਹ ਸੈੱਟ।
ਹੂੰ ਹੂੰ
ਮੇਰੇ ਹਿਸਾਬ ਨਾਲ ਵੀ ਕਿਤਾਬਾਂ ਇਹ ਕੀ ਕਰਦੇ ਨੇ ਮਨਿੰਦਰ ਜੀ, ਇੱਕ ਨਵਾਂ ਕੰਮ ਚਲਾਇਆ ਹੋਇਆ।
ਹੂੰ
ਮੰਨ ਕੇ ਚੱਲੋ ਤੁਸੀਂ ਇਹਦੇ ਚ ਆ ਬੱਚੇ ਆ ਕਾਰਟੂਨ ਬਣਾਏ ਹੋਏ ਆ, ਆਉਂਦੇ ਸਾਲ ਇਹਨਾਂ ਨੇ ਚੇਂਜ ਕਰਨ ਦਾ ਇੱਕ ਨਵਾਂ ਬਹਾਨਾ, ਜਿਹੜਾ ਇੱਕ ਨੰਬਰ ਲੈਸਨ ਆ ਉਹਨੂੰ ਸੱਤ ਨੰਬਰ ਤੇ ਲਾ ਦੇਣਾ, ਸੱਤ ਵਾਲੇ ਨੂੰ ਤਿੰਨ ਤੇ, ਤਿੰਨ ਵਾਲੇ ਨੂੰ ਪੰਜ ਤੇ, ਤੇ ਪੰਜ ਵਾਲੇ ਨੂੰ ਇੱਕ ਤੇ।
ਹੂੰ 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 ਹੂੰ
ਸਿਰਫ ਪੇਜ ਚੇਂਜ ਕਰਨੇ ਆ ਕਿਉਂਕਿ ਬਈ ਬੱਚਾ ਪੁਰਾਣੀ ਕਿਤਾਬ ਨਾ ਵਰਤ ਸਕੇ, ਔਰ ਬਸ ਇਹਨਾਂ ਦਾ ਆਹੀ ਮਕਸਦ ਆ।
ਹੂੰ
ਹੋਰ ਕਿਤਾਬਾਂ 'ਚ ਲੈਣ ਦੇਣ ਨੂੰ ਕੁਛ ਨਹੀਂ, ਜੋ ਹੈਗੀਆਂ ਉਹੀ ਆ।
ਹੂੰ ਹੂੰ
ਇਹਨਾਂ ਨੂੰ ਇਹ ਹੁੰਦਾ ਕਿ ਮਾਂ-ਬਾਪ ਪੁਰਾਣੀਆਂ ਕਿਤਾਬਾਂ ਇੱਕ ਦੂਜੇ ਤੋਂ ਜਿਵੇਂ ਬੱਚੇ ਅੱਗੇ ਲੈ ਕੇ ਚਲਾ ਲੈਂਦੇ ਸੀ ਟਾਈਮ, ਵੀ ਉਹ ਨਾ ਕੰਮ ਚਲਾ ਲੈਣ, ਇਹ ਪੇਜ ਅੱਗੇ ਪਿੱਛੇ ਕਰ ਦਿੰਦੇ ਆ।
ਹੂੰ
ਹੁਣ ਇਹਦੇ 'ਚ ਤੁਸੀਂ ਦੇਖੋ ਕੀ ਆ, ਇਹਦੇ 'ਚ ਆਮ ਕਾਰਟੂਨ ਬਣਾਏ ਹੋਏ ਆ ਜਾਂ ਚਲੋ ਬੱਚਿਆਂ ਦੇ ਜੋ ਵੀ ਹੈ, ਇਹ ਕਹਿੰਦੇ ਜੀ ਬੱਚਿਆਂ ਦੀ ਸਟੱਡੀ ਆ।
ਹੂੰ ਹੂੰ ਹਾਂ।
ਜੇ ਆਹ ਮੇਰੇ ਹਿਸਾਬ ਨਾਲ ਜੇ ਤੁਸੀਂ ਆਮ ਸਰਕਾਰੀ ਸਕੂਲ ਦੀ ਜਾਂ ਕਿਸੇ ਨਾਰਮਲ ਸਕੂਲ ਦੀ ਕਿਤਾਬ ਲੈਣੀ ਹੈ ਨਾ, ਤਾਂ ਮੇਰੇ ਇੱਕ ਮਿੱਤਰ ਦੀ ਬੇਟੀ ਪੜ੍ਹਦੀ ਆ, ਸ਼ਹਿਰ ਦਾ ਇੱਕ ਸਕੂਲ ਆ ਜੀ, ਸੰਸਥਾ ਦਾ ਸਕੂਲ ਬਣਿਆ ਪਿਆ, ਉਹ ਪੰਜਵੀਂ ਕਲਾਸ 'ਚ ਆ, ਉਹਦੀਆਂ ਸਾਰੀਆਂ ਕਿਤਾਬਾਂ ਸਤਾਰਾਂ ਸੌ ਰੁਪਏ ਦੀਆਂ, ਪੜ੍ਹ ਤਾਂ ਉਹ ਵੀ ਰਹੀ ਆ ਤੇ ਪੜ੍ਹ ਉਹ ਵੀ ਰਿਹਾ।
ਹੂੰ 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 ਹੂੰ
ਜਿਹੜੀਆਂ ਉਹ ਬੁੱਕ ਤੁਸੀਂ ਸਭ ਤੋਂ ਪਹਿਲਾਂ ਕਿਤਾਬਾਂ ਚੱਕੀਆਂ, ਆਹ ਸੈੱਟ ਜੀ ਅੜਤਾਲੀ ਸੌ ਪੰਜਾਹ ਰੁਪਏ ਦਾ ਟੋਟਲ, ਇਹ ਹੈਗੀਆਂ ਜੀ ਪੰਜ ਕਿਤਾਬਾਂ ਅੜਤਾਲੀ ਸੌ ਪੰਜਾਹ ਦਾ।
ਹੂੰ ਹੂੰ
ਔਰ ਮਹਿੰਦਰ ਜੀ ਮੈਂ ਇੱਕ ਗੱਲ ਹੋਰ ਕਹਿਣਾ, ਮੈਂ ਇਹ ਗੱਲ ਦਾਅਵੇ ਨਾਲ ਕਹਿਣਾਗਾ, ਜਿਨ੍ਹਾਂ ਦੇ ਦੋ ਬੱਚੇ ਸਕੂਲ ਪੜ੍ਹਦੇ ਆ, ਕੋਈ ਮੰਨੇ ਨਾ ਮੰਨੇ, ਲਗਭਗ ਉਹਨਾਂ ਦੇ ਮਾਂ-ਬਾਪ ਲੱਖ ਤੋਂ ਡੇਢ ਲੱਖ ਦੇ ਕਰਜ਼ਾਈ ਹਰ ਸਾਲ ਹੁੰਦੇ ਆ ਅਪ੍ਰੈਲ ਤੇ ਮਈ 'ਚ ਜਾ ਕੇ।
ਹੂੰ ਹੂੰ ਹੂੰ
ਕਿਉਂਕਿ ਕੱਲ ਮੇਰੇ ਇੱਕ ਮਿੱਤਰ ਕੋਲੇ ਇੱਕ ਪਰਿਵਾਰ ਆਇਆ ਜੀ, ਬੜਾ ਵਧੀਆ ਪਰਿਵਾਰ ਆ, ਆ ਕੇ ਕਹਿੰਦਾ ਜੀ ਸਾਨੂੰ ਪੈਂਹਠ ਹਜ਼ਾਰ ਰੁਪਏ ਚਾਹੀਦਾ।
ਜੀ।
ਕਹਿੰਦੇ ਕੀ ਕਾਰਨ ਜੀ? ਕਹਿੰਦਾ ਕਾਰਨ ਹੈ ਜੀ ਦੋ ਬੱਚਿਆਂ ਦੀ ਐਡਮਿਸ਼ਨ ਕਰਾਉਣੀ ਆ।
ਹੂੰ
ਦੇਖੋ ਇੱਕ ਨਾਰਮਲ ਪਰਿਵਾਰ ਆ ਵੀ ਦੋ ਢਾਈ ਕਿੱਲੇ ਜ਼ਮੀਨ, ਟਾਈਮ ਪਾਸ ਕਰ ਰਿਹਾ ਆਪਦਾ ਉਹ ਕਮਾ ਕੇ।
ਹੂੰ
ਇਹ ਦੇਖੋ ਤੁਸੀਂ ਵੀ ਉਹਨੂੰ ਪੈਂਹਠ ਹਜ਼ਾਰ ਰੁਪਏ ਦੀ ਜ਼ਰੂਰਤ ਉਹਨਾਂ ਨੂੰ ਪੈ ਗਈ ਦੋ ਬੱਚਿਆਂ ਦੀ ਐਡਮਿਸ਼ਨ ਕਰਾਉਣ ਲਈ, ਤੇ ਹਜੇ ਤਾਂ ਕੋਈ ਹੈ ਕਿ ਉਹ ਸੈਕੰਡ ਤੇ ਫਸਟ ਦੋ ਕਲਾਸਾਂ 'ਚ ਆ।
ਹੂੰ
ਜਦੋਂ ਉਹਨਾਂ ਨੇ ਮੇਰੇ ਹਿਸਾਬ ਨਾਲ ਦਸਵੀਂ ਬਾਰ੍ਹਵੀਂ ਤੱਕ ਪਹੁੰਚਣਾ, ਉਦੋਂ ਨੂੰ ਦੋ ਢਾਈ ਕਿੱਲੇ ਵੀ ਜਾਣਗੇ, ਤੇ ਮੇਰੇ ਹਿਸਾਬ ਨਾਲ ਮਾਂ-ਬਾਪ ਵੀ ਸ਼ਾਇਦ ਕੋਈ ਗਲਤ ਕਦਮ ਹੀ ਚੱਕ ਲਏ, ਇਹਨਾਂ ਤੋਂ ਤੰਗ ਆਇਆ ਪਿਆ।
ਹੂੰ
ਇਹ ਤਾਂ ਲਪਰੇ ਲਾਈ ਤੁਰੇ ਹੁੰਦੇ ਜੀ, ਕੋਈ ਗੌਰ ਨਹੀਂ, ਕੋਈ ਪੁੱਛਦਾ ਨਹੀਂ।
ਬਿਲ ਬਿਲਕੁਲ ਬਿਲਕੁਲ ਇਹ ਇਹ ਤੁਸੀਂ ਗੱਲ ਆਖੀ। ਹੁਣ ਹੋਰ ਦੱਸੀਏ ਕਿ ਤੁਸੀਂ ਇਹ ਕਿਤਾਬਾਂ ਖਰੀਦਣ ਜਾਂਦੇ ਹੋ, ਤੁਸੀਂ ਇੱਕ ਕਿਤਾਬ ਵੀ ਨਹੀਂ ਤੁਹਾਨੂੰ ਦਿੰਦੇ, ਤੁਹਾਨੂੰ ਪੂਰੀ ਦਾ ਪੂਰਾ ਸੈੱਟ ਲੈਣਾ ਪੈਣਾ। ਫਿਰ ਜਿਹੜੀ ਗੱਲ ਤੁਸੀਂ ਪੁਰਾਣੀਆਂ ਕਿਤਾਬਾਂ ਦੀ ਆਖੀ, ਪਹਿਲਾ ਸਮਾਂ ਸੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਕਿ ਕਦੇ ਦੋ ਤਿੰਨ ਸਾਲਾਂ ਬਾਅਦ ਇੱਕ ਅੱਧੀ ਕਿਤਾਬ ਦਾ ਸਿਲੇਬਸ ਬਦਲਦਾ ਸੀ, ਉਹ ਕਿਤਾਬ ਅਸੀਂ ਨਵੀਂ ਲੈ ਲੈਂਦੇ ਸੀ, ਬਾਕੀ ਕਿਤਾਬਾਂ ਅਸੀਂ ਜਿਹੜੀ ਕਲਾਸ ਪਾਸ ਹੋ ਗਈ ਉਹ ਤੋਂ ਜਾ ਕੇ ਪੁਰਾਣੀਆਂ ਲੈ ਲੈਂਦੇ ਸੀ। ਆਮ ਤੌਰ ਤੇ ਬੱਚੇ ਕੀ ਕਰਦੇ ਸੀ, ਪਹਿਲਾਂ ਹੀ ਬੁੱਕ ਕਰ ਦਿੰਦੇ ਸੀ, ਜਿਹੜਾ ਦੋਸਤ ਹੁੰਦਾ ਸੀ ਅਗਲੀ ਕਲਾਸ ਜਾਂ ਉਹਦੇ ਭਰਾ, ਕੋਈ ਵੱਡਾ ਭਰਾ ਪੜ੍ਹਦਾ ਹੁੰਦਾ ਸੀ ਕਿ ਮੈਂ ਕਿਤਾਬਾਂ ਲਊਂਗਾ। ਉਹ ਹੁਣ ਕੰਮ ਨਿਬੜ ਗਿਆ। ਉਹ ਕਿਵੇਂ ਨਿਬੜ ਗਿਆ? ਜਿਵੇਂ ਤੁਸੀਂ ਕਿਹਾ ਕਿ ਇੱਕ ਤਾਂ ਕਰ ਦਿੰਦੇ ਆ ਕਿ ਜੀ ਪਹਿਲਾ ਲੈਸਨ ਦੂਜਾ, ਦੂਜਾ ਚੌਥਾ, ਪੰਜਵਾਂ, ਛੇਵਾਂ ਚੇਂਜ ਕਰਤਾ। ਫਿਰ ਇੱਕ ਇਹਨਾਂ ਨੇ ਕੀ ਦਿੱਤਾ, ਪਿੱਛੇ ਸਟਿੱਕਰ ਜੇ ਦਿੱਤੇ ਆ ਕਈ ਕਿਤਾਬਾਂ ਦੇ ਵਿੱਚ, ਪਿੱਛੇ ਸਟਿੱਕਰ ਜੇ ਦਿੱਤੇ ਆ ਉਹ ਛੋਟੀਆਂ ਕਲਾਸਾਂ ਨੂੰ ਕਿ ਉਹ ਤੁਸੀਂ ਜਿਵੇਂ ਲਿਖਤਾ ਕਿ ਬਾਡੀ ਪਾਰਟਸ ਬਣਾਉਣੇ ਆ, ਆਹ ਲਿਖਿਆ ਹੈੱਡ ਹੈ, ਪਿੱਛੋਂ ਪੱਟ ਕੇ ਲਿਆਉਣਾ, ਇਹਦੇ ਤੇ ਹੈੱਡ ਲਗਾਉਣਾ। ਉਹ ਜਦੋਂ ਸਟਿੱਕਰ ਲੱਗ ਗਏ, ਉਹ ਕਿਤਾਬ ਤਾਂ ਗਈ, ਉਹ ਤਾਂ ਦੂਜਾ ਬੱਚਾ ਯੂਜ਼ ਕਰ ਹੀ ਨਹੀਂ ਸਕਦਾ। ਸੋ ਇਹ ਪਲੈਨਿੰਗ ਤਹਿਤ ਇਹਨਾਂ ਦੇ ਮਤਲਬ ਦਿਮਾਗ ਕੰਮ ਕਰਦੇ ਆ। ਇਹ ਪੜ੍ਹਾਈ ਲੋਕਾਂ ਨੂੰ ਕੋਈ ਚੰਗਾ ਨਾਗਰਿਕ ਬਣਾਉਣ, ਕੋਈ ਬੱਚਿਆਂ ਦਾ ਵਿਕਾਸ ਕਰਨ, ਕੋਈ ਬੱਚਿਆਂ ਨੂੰ ਤਰੱਕੀ ਦੇਣ, ਕੋਈ ਬੱਚਿਆਂ ਨੂੰ ਚੰਗੇ ਲੀਡਰ ਬਣਾਉਣ ਵਾਲੇ ਪਾਸੇ ਨਹੀਂ ਲਿਜਾ ਰਹੀ। ਜਿਹੜੀ ਇਹ ਸਕੂਲਾਂ ਦੀ ਪੜ੍ਹਾਈ ਹੈ, ਇਹ ਸਿਰਫ ਤੇ ਸਿਰਫ ਬਿਜ਼ਨਸ ਹੈ, ਇਹ ਮਾਪਿਆਂ ਦੀ ਲੁੱਟ ਹੈ। ਹੁਣ ਇਦੋਂ ਅੱਗੇ ਜੇ ਇਸ ਕਿਤਾਬਾਂ ਤੋਂ ਅੱਗੇ ਗੱਲ ਕਰਨੀ ਹੋਵੇ, ਇੱਕ ਪੱਖ ਤੋਂ ਨਹੀਂ ਲੁੱਟਦੇ, ਇਹ ਹਰ ਪੱਖ ਤੋਂ ਲੁੱਟਦੇ ਆ। ਇਹ ਵੈਨਾਂ 'ਚ ਵੀ ਲੁੱਟਦੇ ਆ। ਜਿਉਂ ਜੂਨ ਦੇ ਮਹੀਨੇ ਛੁੱਟੀਆਂ ਹੁੰਦੀਆਂ, ਬਹੁਤੇ ਸਕੂਲ ਉਹਦਾ ਵੀ ਕਿਰਾਇਆ ਲੈ ਜਾਂਦੇ ਆ ਮਾਪਿਆਂ ਤੋਂ, ਠੀਕ ਹੈ, ਸਾਲ ਦਾ ਇਕੱਠਾ ਭਰਾ ਲਿਆ, ਜੂਨ ਦਾ ਹੀ ਭਰਾ ਲਿਆ। ਉਹਦੇ ਵੀ ਉਹਦੇ ਵਿੱਚ ਵੀ ਜਿਹੜੇ ਵੈਨ ਵਾਲੇ ਆ ਉਹਨਾਂ ਨੂੰ ਉਸ ਤਰੀਕੇ ਨਾਲ ਪੈਸਾ ਨਹੀਂ ਮਿਲਦਾ, ਤੇ ਜਿਹੜੇ ਸਕੂਲ ਹੈ ਉਹ ਪੂਰੀ ਲੁੱਟ ਕਰਦੇ ਉਹਦੇ ਵਿੱਚ ਵੀ। ਫਿਰ ਅੱਗੇ ਆ ਜਾਓ, ਵਰਦੀਆਂ, ਵਰਦੀਆਂ ਦੇ ਵਿੱਚ ਵੀ ਐਡੇ ਵੱਡੇ ਪੱਧਰ ਦੀ ਲੁੱਟ ਹੈ, ਤੁਸੀਂ ਹੈਰਾਨ ਰਹਿ ਜਾਓਗੇ।
ਇੱਕ ਸਕੂਲ ਦੀਆਂ ਵਰਦੀਆਂ ਇੱਕ ਹੀ ਦੁਕਾਨ ਤੋਂ ਮਿਲਣਗੀਆਂ, ਦੂਜੀ ਦੁਕਾਨ ਤੋਂ ਨਹੀਂ ਮਿਲਣਗੀਆਂ। ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚ ਚਲੇ ਜਾਓ, ਕਿਸੇ ਵੀ ਜਗ੍ਹਾ ਤੇ ਚਲੇ ਜਾਓ, ਉੱਥੇ ਤੁਹਾਨੂੰ ਉਸੇ ਦੁਕਾਨ ਤੋਂ ਵਰਦੀ ਲੈਣੀ ਪਊ ਜਿਹੜੀ ਉਹ ਸਕੂਲ ਦੇ ਨਾਲ ਸੈਟਿੰਗ ਹੋਊਗੀ। ਦੂਜੀ ਜਗ੍ਹਾ ਤੋਂ ਤੁਹਾਨੂੰ ਵਰਦੀ ਨਹੀਂ ਮਿਲੂਗੀ। ਫਿਰ ਮੰਨ ਲਓ ਇੱਕ ਚਿੱਟੀ ਸ਼ਰਟ ਚਿੱਟੀ ਸ਼ਰਟ ਚਿੱਟੀ ਸ਼ਰਟ ਹੈ, ਉਹਦੇ ਉੱਤੇ ਤੁਸੀਂ ਚਿੱਟੀ ਸ਼ਰਟ ਤੁਸੀਂ ਬਾਜ਼ਾਰ ਦੇ ਵਿੱਚ ਕੱਪੜਾ ਲੈ ਕੇ ਵੀ ਸਵਾ ਸਕਦੇ ਆ। ਫਿਰ ਇਹਨਾਂ ਨੇ ਗੇਮ ਕੀ ਖੇਡੀ ਹੈ, ਉਹ ਚਿੱਟੀ ਸ਼ਰਟ ਦੇ ਉੱਤੇ ਇਹਨਾਂ ਨੇ ਜੇਬ ਦੇ ਉੱਤੇ ਆਪਣੇ ਸਕੂਲ ਦਾ ਲੋਗੋ ਬਣਾ ਕੇ ਲਗਵਾਤਾ। ਹੁਣ ਤੁਹਾਨੂੰ ਬਾਜ਼ਾਰ 'ਚੋਂ ਲੋਗੋ ਮਿਲਣਾ ਨਹੀਂ, ਲੋਗੋ ਮਿਲਣਾ ਵਰਦੀ ਵਾਲੀ ਦੁਕਾਨ ਤੋਂ ਹੀ। ਫਿਰ ਉਹ ਉੱਥੋਂ ਹੀ ਵਰਦੀ ਲੈਣੀ ਪੈਣੀ ਆ ਤੇ ਉਹ ਬਹੁਤ ਘਟੀਆ ਪੱਧਰ ਦਾ ਕੱਪੜਾ ਹੁੰਦਾ। ਤੁਸੀਂ ਆਮ ਦੇਖਿਓ ਬੱਚਿਆਂ ਨੂੰ, ਨਾਲੇ ਗਰਮੀ ਦੇ ਵਿੱਚ ਛੋਟੇ ਬੱਚਿਆਂ ਨੇ ਜਾਣਾ ਹੁੰਦਾ ਤੇ ਬੱਚਾ ਸਿਲਕੀ ਜਿਹਾ ਕੱਪੜਾ ਹੁੰਦਾ ਜਿਹੜਾ ਕਿ ਬੱਚਿਆਂ ਦੇ ਪਿੰਡੇ ਨੂੰ ਵੀ ਖਾਂਦਾ, ਸਰੀਰ ਨੂੰ ਵੀ ਖਾਂਦਾ, ਉਹ ਕੱਪੜਾ ਹੁੰਦਾ। ਉਹ ਸਸਤਾ ਕੱਪੜਾ ਲਾਇਆ ਜਾਂਦਾ ਤੇ ਉੱਥੇ ਵਰਦੀ ਦੇ ਵਿੱਚ ਵੀ ਲੁੱਟ। ਫਿਰ ਉਹ ਤੋਂ ਟਾਈ ਤੇ ਬੈਲਟ ਤਾਂ ਤੁਹਾਨੂੰ ਲੈਣੀ ਸਕੂਲ ਦੇ ਹਿਸਾਬ ਨਾਲ ਪੈਣੀ ਹੈ। ਫਿਰ ਜੇ ਜਰਾਬਾਂ ਲੈਣੀਆਂ, ਜਰਾਬਾਂ ਵੀ ਉਸੇ ਦੁਕਾਨ ਤੋਂ ਲੈਣੀਆਂ ਪੈਣੀਆਂ, ਕਿਉਂਕਿ ਜਰਾਬਾਂ ਤੇ ਵੀ ਕੋਈ ਨਾ ਕੋਈ ਇਹਨਾਂ ਨੇ ਕਾਰਸਤਾਨੀ ਕੀਤੀ ਹੁੰਦੀ ਹੈ, ਕਿਉਂਕਿ ਕੋਈ ਲੋਗੋ ਲਾਤਾ, ਕੋਈ ਡਿਜ਼ਾਈਨ ਬਣਾਤਾ।
ਹੁਣ ਤਾਂ ਹੁਣ ਤਾਂ ਰੁਮਾਲ ਵੀ ਹੈ ਜਿਹੜੇ ਉਹ ਸਕੂਲਾਂ ਦੇ ਆਪਣੇ ਆਉਣ ਲੱਗ ਗਏ ਕਿ ਹੈਂਕੀ ਵੀ ਸੰਡੇ, ਮੰਡੇ, ਟਿਊਜ਼ਡੇ ਤੇ ਨਾਲ ਸਕੂਲ ਦਾ ਨਾਮ ਲਿਖਿਆ ਹੁੰਦਾ ਉਹਨਾਂ ਦੇ।
ਬਿਲਕੁਲ ਇੱਥੋਂ ਤੱਕ ਤੁਸੀਂ ਆ ਗਏ ਆ। ਟੋਪੀ ਸੀ ਸਰਦੀਆਂ ਦੇ ਵਿੱਚ, ਟੋਪੀ ਤੇ ਵੀ ਲੋਗੋ ਹੈ, ਉਹ ਵੀ ਬੰਦਾ ਇਹ ਨਹੀਂ ਕਿ ਤੀਹ ਚਾਲੀ ਰੁਪਈਆਂ ਦੀ ਲੈ ਲੂ, ਜਿਹੜੀ ਸਕੂਲ ਨੇ ਦੁਕਾਨ ਤੋਂ ਕਹਿਤਾ ਡੇਢ ਸੌ, ਦੋ ਸੌ, ਚਾਰ ਸੌ ਦੀ, ਉਹ ਉੱਥੋਂ ਹੀ ਲੈਣੀ ਪੈਣੀ ਹੈ। ਮਤਲਬ ਹਰ ਪੱਖ ਤੋਂ ਲੁੱਟ ਆ, ਪਰ ਸਰਕਾਰ ਚੁੱਪ ਬੈਠੀ ਹੈ। ਪਰ ਸਰਕਾਰ ਇੱਥੇ ਇਹਨਾਂ ਸਕੂਲਾਂ ਨੂੰ ਹਦਾਇਤਾਂ ਕਰਨੀਆਂ ਚਾਹੀਦੀਆਂ। ਸਰਕਾਰ ਸਿੱਖਿਆ ਕ੍ਰਾਂਤੀ ਇਕੱਲੀ ਐ ਨਹੀਂ ਆਉਣੀ ਜਿਵੇਂ ਤੁਸੀਂ ਬੋਰਡ ਲਾਤੇ, ਤੁਸੀਂ ਹਰਜੋਤ ਬੈਂਸ ਜੀ ਦੀ ਫੋਟੋ ਲਾਤੀ, ਭਗਵੰਤ ਮਾਨ ਜੀ ਦੀ ਲਾਤੀ, ਮਨੀਸ਼ ਸਿਸੋਦੀਆ ਦੀ ਲਾਤੀ, ਤੁਹਾਨੂੰ ਨਾਲ ਇਹਨਾਂ ਸਕੂਲਾਂ ਤੇ ਨਕੇਲ ਕੱਸਣੀ ਪੈਣੀ ਹੈ। ਕੋਈ ਯਾਰ ਹਦਾਇਤਾਂ ਬਣਾਓ। ਬੜੇ ਸੰਸਥਾਵਾਂ ਦੇ ਸਕੂਲ ਆ ਇੱਥੇ, ਜਿਹੜੀਆਂ ਚੰਗੀਆਂ ਮਹਾਂਪੁਰਖਾਂ ਦੇ ਨਾਮ ਤੇ ਸੰਸਥਾਵਾਂ ਹੈ। ਸਾਡੇ ਏਰੀਏ ਦੇ ਵਿੱਚ ਵੀ ਅਜਿਹੇ ਸਕੂਲ ਆ ਜਿਹੜੇ ਜਾਇਜ਼ ਰੇਟ ਫੀਸਾਂ ਲੈਂਦੇ ਆ, ਉੱਥੇ ਬੱਚਿਆਂ ਲਈ ਵਾਤਾਵਰਨ ਵੀ ਚੰਗਾ ਹੁੰਦਾ, ਖੁੱਲ੍ਹੇ ਸਕੂਲ ਆ, ਵੱਡੇ ਸਕੂਲ ਆ, ਠੀਕ ਹੈ, ਉੱਥੇ ਉਹਨਾਂ ਨੂੰ ਪ੍ਰਬੰਧ ਵੀ ਵਧੀਆ ਮਿਲਦਾ ਤੇ ਉਹ ਲੁੱਟ ਵੀ ਨਹੀਂ ਕਰਦੇ। ਅਜਿਹੇ ਸਕੂਲ ਵੀ ਪਏ ਆ, ਇਹਨਾਂ 'ਚ ਕੋਈ ਸ਼ੱਕ ਨਹੀਂ, ਪਰ ਉਹ ਸੰਸਥਾਵਾਂ ਦੇ ਸਕੂਲ ਹੀ ਆ। ਜਿਹੜੇ ਸਕੂਲ ਮਹਾਂਪੁਰਸ਼ਾਂ ਦੇ ਨਾਂ ਤੇ ਬਣੇ ਸਕੂਲ ਹੈ, ਤੇ ਜਿਹੜੇ ਸਕੂਲ ਇੰਡੀਵਿਜੂਅਲ ਹੈ, ਇਕੱਲੇ ਇੱਕ ਮਾਲਕ ਦੇ ਆ ਜਾਂ ਦੋ ਮਾਲਕਾਂ ਦੇ ਜਾਂ ਪਾਰਟਨਰਸ਼ਿਪ 'ਚ, ਉਹ ਤਾਂ ਪੰਜਾਬੀ 'ਚ ਕਹਿਣਾ ਹੋਵੇ ਕੱਪੜੇ ਲਵਾ ਲੈਂਦੇ ਆ ਬੰਦੇ ਦੇ, ਇੰਨੇ ਵੱਡੇ ਪੱਧਰ ਤੇ। ਪਰ ਪੰਜਾਬ ਦੇ ਮੁੱਖ ਮੰਤਰੀ, ਸਿੱਖਿਆ ਮੰਤਰੀ ਇਹਨਾਂ ਚੀਜ਼ਾਂ ਨੂੰ ਲੈ ਕੇ ਸੀਰੀਅਸ ਹੀ ਨਹੀਂ ਹੈ, ਉਹਨਾਂ ਦਾ ਇਹਨਾਂ ਵੱਲ ਧਿਆਨ ਹੀ ਨਹੀਂ ਹੈ।
ਮਨਿੰਦਰ ਜੀ, ਇੱਕ ਹੁਣ ਸੀਐਮ ਸਾਹਿਬ ਦਾ ਬੜਾ, ਇਹਨਾਂ ਦੇ IT cell ਨੇ ਬੜਾ ਬਿਆਨ ਚੱਕਿਆ ਹੈਗਾ ਆਮ ਤੌਰ ਤੇ ਪਬਲਿਕ ਨੂੰ ਭਰਮਾਉਣ ਲਈ ਕਿ ਪੱਚੀ ਪਰਸੈਂਟ ਐਸਸੀ ਓਬੀਸੀ ਦਾ ਕੋਟਾ ਅਸੀਂ ਪ੍ਰਾਈਵੇਟ ਸਕੂਲਾਂ 'ਚ ਜ਼ਰੂਰੀ ਕਰਤਾ।
ਜੀ
ਮੈਂ ਸੀਐਮ ਭਗਵੰਤ ਮਾਨ ਜੀ ਨੂੰ ਕਹਿਣਾ, ਦੱਸੋ ਕਿਹੜੇ ਸਕੂਲ 'ਚ, ਮੇਰੇ ਸ਼ਹਿਰ ਦੇ, ਮੇਰੇ ਏਰੀਏ ਦੇ, ਮੇਰੇ ਪੰਜਾਬ ਦੀ ਕਿਸੇ ਸਟੇਟ ਦੇ ਇਸ ਇੱਕ ਵੀ ਸਕੂਲ ਦਿਖਾ ਦਿਓ ਜਿੱਥੇ ਕੈਟਾਗਰੀ ਦੇ ਆਧਾਰ ਤੇ ਪੱਚੀ ਪਰਸੈਂਟ ਕੋਟਾ ਓਬੀਸੀ ਜਾਂ ਐਸਸੀ ਨੂੰ ਮਿਲ ਰਿਹਾ। ਉਹ ਦੱਸਣ ਪਹਿਲਾਂ ਤਾਂ। ਸਿਰਫ ਫਾਰਮੈਲਟੀਆਂ ਜੀ। ਕਾਰਨ ਕੀ ਜੀ? ਉਹ ਪੱਚੀ ਪਰਸੈਂਟ ਕੋਟਾ ਹੋ ਗਿਆ। ਜਦੋਂ ਅਸੀਂ ਫੇਸਬੁੱਕ ਤੇ, ਅਸੀਂ ਪੇਪਰ ਮੀਡੀਆ ਤੇ, ਸੋਸ਼ਲ ਮੀਡੀਆ ਤੇ ਜੋ ਵੇਖ ਲੈਂਦੇ ਹਾਂ, ਅਸੀਂ ਬੜੇ ਖੁਸ਼ ਹੁੰਦੇ ਹਾਂ ਵੀ ਮਾਨ ਸਾਹਿਬ ਨੇ ਬਹੁਤ ਵਧੀਆ, ਸੀਐਮ ਸਾਹਿਬ ਨੇ ਬਹੁਤ ਵਧੀਆ ਕਰਤਾ। ਇੱਕ ਵੀ ਪਰਿਵਾਰ ਕਹਿ ਦੇ ਜੀ ਸਕੂਲ ਚੋਂ ਵਿੱਚੋਂ ਵੀ ਮੇਰਾ ਬੱਚਾ ਕੋਟੇ 'ਚ ਪੜ੍ਹ ਰਿਹਾ ਪ੍ਰਾਈਵੇਟ ਸਕੂਲ 'ਚ।
ਬਿਲਕੁਲ।
ਸਿਰਫ ਲੁੱਟ ਆ ਜੀ, ਭਰਮਾਉਂਦੇ ਆ। ਉਹ ਕੋਟਾ ਕਿਵੇਂ ਜਾਂਦਾ ਜੀ? ਕੋਟਾ ਆਉਂਦਾ ਹੋਊ ਸਰਕਾਰ ਵੱਲੋਂ, ਪਰ ਉਹ ਕੋਟਾ ਸਰਕਾਰ ਦੇ ਹੀ ਬੰਦਿਆਂ 'ਚ ਵੰਡਿਆ ਜਾਂਦਾ, ਪਰਿਵਾਰਾਂ ਨੂੰ ਕੋਈ ਕੋਟਾ ਨਹੀਂ ਮਿਲਦਾ ਜੀ।
ਬਿਲਕੁਲ, ਇਹ ਵੀ ਇੱਕ ਹੈ ਕਿ ਸਕੂਲ ਕੀ ਕਰਦੇ ਆ, ਕੋਈ ਆਪਣੇ ਸਕੂਲ 'ਚ ਕੰਮ ਕਰਨ ਵਾਲਾ ਮਤਲਬ ਕੋਈ ਮੁਲਾਜ਼ਮ ਹੈ, ਉਹਦੇ ਬੱਚਿਆਂ ਦੀ ਫੇਕ ਐਡਮਿਸ਼ਨ ਬਣਾਤੀ, ਉਹ ਕਰ ਦਿੱਤੀ। ਉਹ ਕੋਟੇ ਨੂੰ ਜ਼ਰੂਰ ਇਹ ਕਰਦੇ ਆ ਕਿਉਂਕਿ ਕਾਗਜ਼ੀ ਪੱਤਰੀ ਤਾਂ ਇਹਨਾਂ ਨੂੰ ਸਹੀ ਰਹਿਣਾ ਪੈਂਦਾ, ਪਰ ਉੱਥੇ ਇਹ ਕਰਦੇ ਕੀ ਹੈ, ਉੱਥੇ ਐਂ ਕਰਦਾ ਐਡਮਿਸ਼ਨ ਕਾਗਜ਼ਾਂ ਸ਼ੋਅ ਕਰਤੀ ਪਰ ਉਹ ਬੱਚੇ ਪੜ੍ਹ ਨਹੀਂ ਰਹੇ। ਜਿਹੜਾ ਅਸਲ ਹੱਕ ਹੈ ਪੱਚੀ ਪਰਸੈਂਟ ਦਾ, ਜਿਵੇਂ ਈ ਡਬਲਯੂ ਐਸ ਦਾ ਮਾਨਯੋਗ ਹਾਈ ਕੋਰਟ ਨੇ ਵੀ ਹੈ, ਕੋਈ ਸਕੂਲ ਨਹੀਂ ਪਾਲਣਾ ਕਰਦਾ। ਹੁਣ ਜਿਹੜੇ ਸਕੂਲਾਂ ਦੀ ਫੀਸ ਹੀ ਤਿੰਨ ਤਿੰਨ ਲੱਖ, ਢਾਈ ਢਾਈ ਲੱਖ, ਉਹ ਇਹਨਾਂ ਬੱਚਿਆਂ ਨੂੰ ਕਿੱਥੇ ਆਉਣ ਦੇਣਗੇ? ਫਿਰ ਇਹਨਾਂ ਨੇ ਸਟੈਂਡਰਡ ਮੇਨਟੇਨ ਕੀਤੇ ਹੋਏ ਆ ਨਾ ਵੀ ਜੇ ਕੋਈ ਬੱਚਾ ਗਰੀਬ ਮਜ਼ਦੂਰ ਪਰਿਵਾਰ ਦਾ ਜਾ ਵੜਿਆ ਤਾਂ ਬਾਕੀ ਬੱਚਿਆਂ ਦੇ ਪ੍ਰਭਾਵ ਗਲਤ ਜਾਊਗਾ ਵੀ ਤੂੰ ਇੱਥੇ ਹੀ ਉਹ ਪੜ੍ਹਦਾ, ਇੱਥੇ ਹੀ ਅਸੀਂ ਸਟੈਂਡਰਡ ਵੀ ਤਾਂ ਬਣਾ ਕੇ ਰੱਖਣਾ ਨਾ। ਫਿਰ ਤੁਸੀਂ ਇੱਕ ਹੋਰ ਦੇਖੋ, ਹੁਣ ਸਕੂਲ ਫੇਲ ਨਹੀਂ ਕਰਦੇ ਕਿਸੇ ਨੂੰ, A plus grade, A plus plus grade, ਸਾਰਾ ਕੁਝ ਉਸ ਤਰੀਕੇ ਦੇ ਨਾਲ। ਇਹ ਸਾਰਾ ਕੁਝ ਸਿੱਖਿਆ ਦੇ ਨਿੱਜੀਕਰਨ ਕਰਕੇ ਹੋਇਆ। ਜਿਹੜਾ ਵਾਰ-ਵਾਰ ਰੌਲਾ ਪੈਂਦਾ ਨਾ ਮੁਮਤਾਜ਼ ਜੀ ਕਿ ਖੇਤੀਬਾੜੀ ਦਾ ਨਿੱਜੀਕਰਨ, ਪ੍ਰਾਈ ਸਰਕਾਰੀ ਅਦਾਰਿਆਂ ਦਾ ਨਿੱਜੀਕਰਨ, ਉਹਦਾ ਇਸੇ ਕਾਰਨ ਹੀ ਰੌਲਾ ਪੈਂਦਾ ਕਿ ਜਦੋਂ ਨਿੱਜੀਕਰਨ ਹੋਊਗਾ ਲੋਕਾਂ ਦੀ ਲੁੱਟ ਵਧੂਗੀ। ਹਸਪਤਾਲਾਂ ਦਾ ਨਿੱਜੀਕਰਨ ਹੋਇਆ, ਲੋਕਾਂ ਦੀ ਲੁੱਟ ਵਧੀ। ਪ੍ਰਾਈਵੇਟ ਸਕੂਲਾਂ ਦਾ ਨਿੱਜੀਕਰਨ ਹੋਇਆ, ਲੋਕਾਂ ਦੀ ਲੁੱਟ ਵਧੀ। ਸਰਕਾਰ ਸਰਕਾਰੀ ਸੰਸਥਾਵਾਂ ਵੱਲ ਧਿਆਨ ਦੇਣਾ ਘਟਾ ਦਿੰਦੀ ਹੈ, ਟੀਚਰ ਭਰਤੀ ਨਹੀਂ ਕਰਦੀ। ਇੱਥੇ ਪ੍ਰਾਈਵੇਟ ਸਕੂਲਾਂ 'ਚ ਟੀਚਰਾਂ ਦਾ ਵੀ ਸ਼ੋਸ਼ਣ ਹੁੰਦਾ। ਜਿਹੜੇ ਟੀਚਰ ਦੀ ਕੁਆਲਿਟੀ ਪੰਜਾਹ ਹਜ਼ਾਰ ਦੀ ਹੈ, ਉਹਨੂੰ ਵਿਚਾਰੇ ਨੂੰ ਦਸ ਹਜ਼ਾਰ ਮਿਲਦਾ, ਜਿਹੜੇ ਦੀ ਦਸ ਹਜ਼ਾਰ ਦੀ ਉਹਨੂੰ ਦੋ ਹਜ਼ਾਰ ਮਿਲਦਾ, ਇਹ ਮਿਲਦਾ। ਬਹੁਤੇ ਸਕੂਲ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤੇ ਸਕੂਲ ਕੀ ਕਰਦੇ ਆ, ਟੀਚਰ ਦਾ ਸਾਈਨ ਕਰਵਾ ਲੈਂਦੇ ਆ, ਤੀਹ ਹਜ਼ਾਰ ਤਨਖਾਹ ਤੇ ਦਿੰਦੇ ਆ ਦਸ ਹਜ਼ਾਰ ਰੁਪਈਆ ਉਹਨੂੰ, ਠੀਕ ਹੈ, ਇਹ ਚੱਲਦਾ। ਪਰ ਇੱਥੇ ਜਦੋਂ ਸਰਕਾਰ ਕੋਈ ਸਿਰ ਤੇ ਨਾ ਹੋਵੇ, ਕੋਈ ਵਾਲੀ ਵਾਰਸ ਨਾ ਹੋਵੇ, ਘਰ ਵਾਲੇ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ। ਸੋ ਭਗਵੰਤ ਸਿੰਘ ਮਾਨ ਜਿਹੜੀ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਕੇ ਆਏ ਸੀ, ਉਹ ਅੱਜ ਕਿਤੇ ਜ਼ਮੀਨ ਤੇ ਦਿਖਾਈ ਨਹੀਂ ਦਿੰਦੀ। ਸਕੂਲ ਆਫ ਐਮੀਨੈਂਸ ਬਣਾਈ ਚੱਲੋ, ਭਾਵੇਂ ਜੋ ਮਰਜ਼ੀ ਰੰਗ ਕਰੀ ਚੱਲੋ, ਜਿੰਨਾ ਚਿਰ ਤੁਸੀਂ ਪੈਰਲਲ ਚੱਲ ਰਹੇ ਪ੍ਰਾਈਵੇਟ ਸਕੂਲਾਂ ਨੂੰ ਹਦਾਇਤਾਂ ਨਹੀਂ ਜਾਰੀ ਕਰਦੇ, ਨਕੇਲ ਨਹੀਂ ਕੱਸਦੇ, ਓਨਾ ਚਿਰ ਤੁਹਾਡੀ ਇਹ ਸਿੱਖਿਆ ਨੀਤੀ ਫਲੌਪ ਹੀ ਰਹਿਣੀ ਆ, ਜੋ ਮਰਜ਼ੀ ਜ਼ੋਰ ਲਾ ਲਓ।
ਅੱਛਾ, ਤੇ ਵੱਡੀ ਗੱਲ ਇੱਕ ਹੋਰ ਆ, ਜਿਵੇਂ ਮੰਨ ਲਓ ਪਹਿਲੀ ਕਲਾਸ ਦੀ ਪੰਜਾਬੀ ਦੀ ਬੁੱਕ ਹੈ, ਉਹਦੇ ਵਿੱਚ ਹੈ ਦੇਖੋ ਧਿਆਨ ਨਾਲ ਕਿ ਊੜਾ ਆੜਾ ਸਾਰਾ ਊੜੇ ਆੜੇ ਦੀ ਕਿਤਾਬ ਹੈ, ਇਹ ਵੀ ਚਾਰ ਚਾਰ ਸੌ ਰੁਪਏ ਦੀ, ਕਿ ਊੜਾ ਆੜਾ ਸਿਖਾਉਣਾ, ਊੜਾ ਆੜਾ ਮਤਲਬ ਇੰਨਾ ਮਹਿੰਗਾ ਕਰਤਾ ਇਹਨਾਂ ਨੇ।
ਹੂੰ ਮਤਲਬ ਸਾਰਾ ਕੁਝ ਹੀ ਬੱਚਿਆਂ ਦੇ ਸਿੱਖਿਆ ਖੋਹਣ ਦਾ। ਜਦੋਂ ਤੁਹਾਨੂੰ ਸਿੱਖਿਆ, ਆਮ ਬੰਦੇ ਨੂੰ ਸਿੱਖਿਆ ਤੋਂ ਵਾਂਝਾ ਕਰਨਾ ਨਾ ਜੀ, ਉਦੋਂ ਇਹ ਚੀਜ਼ਾਂ ਵਾਪਰਨਗੀਆਂ। ਇਹਨਾਂ ਦਾ ਮਕਸਦ ਇਹ ਹੈ, ਹੁਣ ਜਿਹੜੀ ਚਾਰ ਸੌ ਦੀ ਕਿਤਾਬ ਹੈ, ਇੱਕ ਮਜ਼ਦੂਰ ਪਰਿਵਾਰ ਦਾ ਬੰਦਾ ਜਿਹਦੀ ਪੰਜ ਸੌ ਰੁਪਇਆ ਦਿਹਾੜੀ ਆ, ਉਹ ਬੱਚਿਆਂ ਨੂੰ ਕਿਤਾਬਾਂ ਕਿੱਥੋਂ ਲੈ ਦੂਗਾ? ਉਹਨਾਂ ਮਜਬੂਰੀ ਬਸ ਸਰਕਾਰੀ ਸਕੂਲਾਂ 'ਚ ਭੇਜਣਾ। ਅੱਜ ਤੁਸੀਂ ਸਰਕਾਰੀ ਸਕੂਲਾਂ ਦਾ ਅੰਕੜਾ ਕਢਾ ਲਓ। ਇਹ ਕਹਿੰਦੇ ਸੀ ਕਿ ਜੀ ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ ਜੀ ਕਹਿੰਦੇ ਸੀ ਫਲਾਨੇ ਐਮਐਲਏ ਦਾ ਬੱਚਾ ਸਰਕਾਰੀ ਸਕੂਲ 'ਚ ਲੱਗ ਗਿਆ। ਪੰਜਾਬ ਦੇ ਵਿੱਚ ਚੁਰਾਨਵੇਂ ਐਮਐਲਏ ਆਮ ਆਦਮੀ ਪਾਰਟੀ ਕੋਲੇ, ਮੈਨੂੰ ਇੱਕ ਵੀ ਐਮਐਲਏ ਦਾ ਬੱਚਾ ਸਰਕਾਰੀ ਸਕੂਲ 'ਚ ਜਾਂਦਾ ਦਿਖਾ ਦਿਓ, ਇੱਕ ਵੀ ਐਮਐਲਏ ਦਾ ਬੱਚਾ।
ਕਿਸੇ ਟੀਚਰ ਦਾ ਦਿਖਾ ਦਿਓ ਜੀ, ਸਰਕਾਰੀ ਟੀਚਰ ਦਾ ਕਿਸੇ ਦਾ ਬੱਚਾ ਦਿਖਾ ਦਿਓ ਸਰਕਾਰੀ ਸਕੂਲ 'ਚ ਪੜ੍ਹਦਾ।
ਟੀਚਰਾਂ ਦੀ ਵੀ ਮੈਂ ਗੱਲ ਦੱਸ ਦੇਣਾ, ਟੀਚਰ ਇਹ ਗੱਲ ਤੇ ਟੀਚਰਾਂ ਦਾ ਵੀ ਇਹ ਤੇ ਜਵਾਬ ਹੈ ਢੱਲਾ ਸਾਹਿਬ। ਉਹ ਕਹਿੰਦੇ ਵੀ ਸਾਨੂੰ ਪਤਾ ਕਿ ਸਾਡੇ ਸਕੂਲਾਂ ਦੇ ਵਿੱਚ ਅਧਿਆਪਕ ਨਹੀਂ ਪੂਰੇ। ਮੰਨ ਲਓ ਪੰਜ ਅਧਿਆਪਕ ਚਾਹੀਦੇ ਆ ਪੰਜ ਸਬਜੈਕਟਾਂ ਦੇ, ਜਦੋਂ ਦੋ ਹੈ ਉਹ ਬੰਦਾ ਕਿਉਂ ਲਾਊਗਾ ਉੱਥੇ? ਮੈਂ ਇਹੀ ਗੱਲ ਕਹਿਣਾ, ਜਦੋਂ ਲੀਡਰਾਂ ਦੇ ਤਾਂ ਜਿਹੜੇ ਜਾਂ I S lobby ਹੈ ਜਿਹੜੀ, ਇਹਨਾਂ ਦੇ ਬੱਚੇ ਪ੍ਰਾਈਵੇਟ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ ਤਾਂ ਫਿਰ ਟੀਚਰ ਕਿਉਂ ਲਾਵੇ? ਜਿਹਨੇ ਅੱਖੀਂ ਦੇਖਣਾ ਸਾਰਾ ਦਿਨ, ਉਹ ਉਹ ਹਾਲ ਹੰਢਾਉਣਾ ਹੈ ਵੀ ਸਾਡੇ ਸਕੂਲ ਤਾਂ ਪ੍ਰਬੰਧ ਹੀ ਹੈ ਨਹੀਂ, ਸਕੂਲਾਂ ਦੇ ਵਿੱਚ ਸਾਡੇ 'ਚ ਟੀਚਰ ਨਹੀਂ ਪੂਰੇ, ਸਕੂਲਾਂ 'ਚ ਸਾਡੇ 'ਚ ਸਮਾਨ ਨਹੀਂ ਪੂਰਾ, ਤੇ ਫਿਰ ਉਹ ਬੱਚੇ ਨੂੰ ਭੇਜੂ ਹੀ ਕਿਉਂ? ਸੋ ਇਹਨਾਂ ਨੇ ਕਿਹਾ ਸੀ ਸਿੱਖਿਆ ਕ੍ਰਾਂਤੀ, ਦਿੱਲੀ ਦੇ ਵਿੱਚ ਇਹ ਕਹਿੰਦੇ ਸੀ ਕਿ ਸਾਡੇ ਵਿਧਾਇਕਾਂ ਦੇ ਬੱਚੇ ਸਕੂਲ ਜਾਂਦੇ ਆ। ਤਿੰਨ ਸਾਲ ਦੇ ਵਿੱਚ ਕਿਸੇ ਇੱਕ ਵੀ ਵਿਧਾਇਕ ਦਾ ਬੱਚਾ ਸਰਕਾਰੀ ਸਕੂਲ ਚ ਲਾਇਆ ਹੋਵੇ, ਇੱਥੇ ਸਾਡੇ ਕਮੈਂਟ ਕਰ ਦੇਣ, ਅਸੀਂ ਉਹ ਚੈਲੰਜ ਨੂੰ ਸਵੀਕਾਰ ਕਰਾਂਗੇ ਕਿ ਵਾਕਈ ਤੁਸੀਂ ਸਿੱਖਿਆ ਕ੍ਰਾਂਤੀ ਸਰਕਾਰੀ ਸਕੂਲਾਂ 'ਚ ਲਿਆ ਦਿੱਤੀ। ਤੁਹਾਡੇ ਬੱਚੇ ਤਾਂ ਪੜ੍ਹਨ ਸਨਾਵਰ 'ਚ, ਤੁਹਾਡੇ ਬੱਚੇ ਤਾਂ ਪੜ੍ਹਨ ਦੂਨ 'ਚ, ਤੁਹਾਡੇ ਬੱਚੇ ਤਾਂ ਪੜ੍ਹਨ ਵੱਖੋ ਵੱਖਰੇ ਡਲਹੌਜੀ ਵਰਗੇ ਸਕੂਲਾਂ 'ਚ, ਤੇ ਪਰ ਉੱਥੇ ਕਿਉਂਕਿ ਤੁਸੀਂ ਖਰਚਾ ਝੱਲ ਸਕਦੇ ਆ, ਤੁਸੀਂ ਪੰਜਾਬ ਦੇ ਲੋਕਾਂ ਦੀ ਲੁੱਟ ਕਰਦੇ ਆ। ਪਰ ਜਿਹੜਾ ਆਮ ਮਜ਼ਦੂਰ ਹੈ ਉਹਦਾ ਤਾਂ ਤੁਸੀਂ ਸਰਕਾਰੀ ਸਕੂਲ ਦਾ ਜਿਹੜਾ ਸਿੱਖਿਆ ਢਾਂਚਾ ਖਤਮ ਕਰਕੇ ਉਹ ਤਾਂ ਤੁਸੀਂ ਉਹ ਵੀ ਅਧਿਕਾਰ ਖੋਹ ਲਿਆ। ਪ੍ਰਾਈਵੇਟ ਸਕੂਲ 'ਚੋਂ ਪੜ੍ਹਾ ਨਹੀਂ ਸਕਦਾ, ਪੈਂਤੀ ਪੰਜ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਸੈੱਟ ਹੈ, ਪੰਜਾਹ ਪੰਜਾਹ ਹਜ਼ਾਰ ਸਾਲਾਨਾ ਫੀਸ ਹੈ, ਵੈਨਾਂ ਦੇ ਖਰਚੇ ਵੱਖਰੇ ਹੈ। ਸੋ ਜਿਉਂ-ਜਿਉਂ ਸਿੱਖਿਆ ਮਹਿੰਗੀ ਹੋਊਗੀ, ਆਮ ਬੰਦੇ ਦੇ ਵੱਸੋਂ ਦੂਰ ਹੋਊਗੀ ਤੇ ਆਮ ਬੰਦਾ ਸਿੱਖਿਆ ਤੋਂ ਵਾਂਝਾ ਰਹੂਗਾ। ਜਿਵੇਂ ਤੁਸੀਂ ਕਿਹਾ ਪੰਜ ਪੰਜ ਸੌ ਦੀ ਕਿਤਾਬ, ਚਾਰ ਚਾਰ ਸੌ ਦੀ ਕਿਤਾਬ, ਇਹਦਾ ਮਕਸਦ ਸਿਰਫ ਇਹੀ ਹੈ ਕਿ ਪੜ੍ਹਾਈ ਚੰਦ ਲੋਕਾਂ ਕੋਲੇ ਰਹਿ ਜੇ, ਬਾਕੀ ਲੋਕ ਸਿੱਖਿਆ ਤੋਂ ਦੂਰ ਰਹਿ ਜਾਣ। ਫਿਰ ਉਹ ਕੱਲ੍ਹ ਨੂੰ ਨੌਕਰੀਆਂ ਨਹੀਂ ਮੰਗਣਗੇ, ਕੱਲ੍ਹ ਨੂੰ ਉਹ ਨਸ਼ਿਆਂ 'ਚ ਲੱਗਣਗੇ, ਕੱਲ੍ਹ ਨੂੰ ਉਹ ਪੁੱਠੇ ਸਿੱਧੇ ਕੰਮਾਂ 'ਚ ਲੱਗਣਗੇ। ਫਿਰ ਸਰਕਾਰ ਉਹਨਾਂ ਨੂੰ ਗੈਂਗਸਟਰ ਕਹਿ ਕੇ, ਚੋਰ ਕਹਿ ਕੇ, ਡਾਕੂ ਕਹਿ ਕੇ, ਲਟੇਰੇ ਕਹਿ ਕੇ, ਸਮਾਜ ਵਿਰੋਧੀ ਕਹਿ ਕੇ ਉਹਨਾਂ ਦਾ ਸ਼ੋਸ਼ਣ ਕਰੂਗੀ, ਉਹਨਾਂ ਨੂੰ ਕੁੱਟੂਗੀ, ਮਾਰੂਗੀ ਤੇ ਸਸਤੀ ਕਿਰਤ ਉਹਨਾਂ ਤੋਂ ਕਰਵਾ ਕੇ ਉਹ ਕਾਰਖਾਨਿਆਂ ਦੇ ਵਿੱਚ, ਆਪਦੀਆਂ ਫੈਕਟਰੀਆਂ ਦੇ ਵਿੱਚ ਉਹਨਾਂ ਨੂੰ ਮਜ਼ਦੂਰ ਬਣਾ ਕੇ ਰੱਖੂ।
ਇੱਕ ਮਨਿੰਦਰ ਜੀ ਹੋਰ ਗੱਲ ਦੇਖੋ, ਅੱਜ ਦੇ ਟਾਈਮ 'ਚ ਤੁਸੀਂ ਬਾਜ਼ਾਰ 'ਚ ਕਿਸੇ ਦੁਕਾਨ ਤੇ ਵੇਖੋ, ਕੋਈ ਤਾਂ ਸੋਨਾ ਚੱਕੀ ਫਿਰਦਾ ਗਹਿਣੇ ਧਰਨ ਨੂੰ, ਕੋਈ ਫਾਈਨੈਂਸ ਵਾਲੇ ਦੇ ਫਿਰਦਾ, ਕੋਈ ਆੜ੍ਹਤੀਏ ਦੇ ਲੱਲੇ ਕੱਢੀ ਜਾਂਦਾ, ਕੋਈ ਜ਼ਿਮੀਂਦਾਰ ਜ਼ਮੀਨ ਗਹਿਣੇ ਧਰਨ ਨੂੰ ਫਿਰਦਾ, ਕੋਈ ਦੁਕਾਨਦਾਰ ਵਿਚਾਰਾ ਵਪਾਰ ਛੋਟਾ ਮੋਟਾ ਵਪਾਰੀ ਫਾਈਨੈਂਸ ਕਰਾ ਰਿਹਾ।
ਹੂੰ।
ਸਮੱਸਿਆ ਕੀ ਹੈ? ਸਿਰਫ ਪੜ੍ਹਾਈ। ਇਹਨਾਂ ਕੰਮਾਂ ਨੇ ਸਾਰੇ ਤਕਰੀਬਨ ਤਕਰੀਬਨ ਸਾਰੇ ਕਰਜ਼ਾਈ ਕਰ ਰੱਖਿਆ ਜੀ ਇਹ ਪ੍ਰਾਈਵੇਟ ਸਕੂਲਾਂ ਨੇ।